ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਤੁਹਾਨੂੰ ਪਤਾ ਹੀ ਹੈ ਵੀ ਨਾਨਕਿਆਂ ਪਹੁੰਚੇ ਹੋਏ ਸੀਗੇ, ਕਾਫੀ ਲੰਬਾ ਸਮਾਂ ਹੋ ਗਿਆ ਹੁਣ, ਕਾਫੀ ਲੰਬਾ ਸਮਾਂ ਕਿਆ, ਬਹੁਤ ਲੰਬਾ ਟਾਈਮ ਹੋ ਗਿਆ। ਤੇ ਹੁਣ ਅਸੀਂ ਤੁਰਨੇ ਦੀ ਕਰਤੀ ਜੀ ਤਿਆਰੀ ਆਪਣੇ ਨਗਰਾਂ ਨੂੰ ਵਾਪਸ। ਕੱਲ੍ਹ ਰਾਤੀਂ ਆਏ ਸੀਗੇ ਤੇ ਅੱਜ ਸ਼ਾਮੀਂ ਵਾਪਸ ਜਾ ਰਹੇ ਹਾਂ। ਮਤਲਬ ਤਕਰੀਬਨ ਸਾਨੂੰ 24 ਘੰਟੇ ਹੋ ਗਏ ਸੀ ਆਇਆਂ ਨੂੰ। 24 ਘੰਟੇ ਦੇ ਬਾਅਦ ਹੁਣ ਅਸੀਂ ਵਾਪਸ ਜਾ ਰਹੇ ਹਾਂ। ਤੇ ਇਹ ਕਿਆ? ਪਿੱਛੇ ਪਾਓ, ਪਿੱਛੇ ਪਾਓ, ਪਿੱਛੇ ਪਾਓ। ਤੇ ਬਾਬਿਆਂ ਦਾ ਪ੍ਰਸ਼ਾਦ, ਹਾਲ ਅਸੀਂ ਜਾ ਕੇ ਗੁਰਦੁਆਰਾ ਸਾਹਿਬ ਚ ਉੱਪਰ ਮੱਥਾ ਟੇਕਣਾ ਹੈ। ਤੇ ਉਹਨਾਂ ਟਾਈਮ ਦੇ ਵਿੱਚ ਮੈਂ ਇੱਥੇ ਹੈਗਾ ਮਾਮੇ ਹੋਰਾਂ ਦਾ ਪੱਥਰਾਂ ਦਾ ਵਿੱਚ ਘੜ ਕਢਾਈ ਕਰਕੇ ਲੱਗਣੀ, ਤੁਹਾਨੂੰ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਹ ਘੜ ਹੋ ਰਿਹਾ ਜੀ ਪੱਥਰ, ਇਹਦੇ ਬਣ ਰਹੇ ਆ ਸਾਈਜ਼ ਮੋਟੇ ਪਤਲੇ, ਵੱਢ ਟੁੱਕ ਹੋ ਰਹੀ ਹੈ ਪੂਰੀ। ਤੇ ਆਹ ਪੱਥਰ, ਨੀਲਾ ਪੱਥਰ ਨਿਕਲਿਆ। ये पत्थर भैया, पक्के वाला पत्थर होता है जो नीला होता है ना?
हाँ जी, पक्का जी।
ਇਹ ਪੱਕਾ ਪੱਥਰ ਹੈ ਇਹ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਤੁਹਾਡੀ ਲੇਬਰ ਤਾਂ ਸੇਮ ਹੀ ਹੁੰਦੀ, ਚਾਹੇ ਕੱਚਾ ਹੋਵੇ ਚਾਹੇ ਪੱਕਾ ਹੋਵੇ, ਹੈਂ?
ਹਾਂਜੀ।
ਠੀਕ, ਇਹ ਵੀ ਗੱਲ ਠੀਕ ਹੈ। ਆਹ ਆਡੂ ਊਡੂ ਜਿਹੇ ਤਾਂ ਤੁਹਾਡੇ ਖੋ ਵੀ ਜਾਂਦੇ ਹੋਣੇ, ਜਿਹਦੇ ਕੋ ਤੋੜਦੇ ਆ ਕਿਤੇ।
टूट भी जाते हैं।
ਅੱਛਾ, ਟੁੱਟ ਵੀ ਜਾਂਦੇ ਆ, ਇਹ ਵੀ ਗੱਲ ਹੈਗੀ ਆ। ਜਾਂ ਰੈਗੂਲਰ ਇੱਕ ਕੰਮ ਪਰ ਚੱਲੀ ਹੋ ਜਾਣਾ।
ਹਾਂਜੀ।
ਟੁੱਟ ਵੀ ਜਾਂਦੇ ਆ, ਹਨਾ?
ਪੱਕੇ ਪੱਥਰ।
ਲਓ ਜੀ, ਇੱਧਰ ਤੇ ਚੱਲਦੇ ਹਾਂ ਆਪਾਂ ਹੁਣ ਉੱਧਰ ਨੂੰ। ਹਾਂ, ਮਾਮਾ ਲੱਗਿਆ ਵਾ ਗੱਡੀ ਸਟਾਰਟ ਕਰਨ। ਅੱਛਾ, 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 ਇੱਥੇ ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਮਿਲ ਲਓ ਮਾਮੀ ਨੂੰ ਵੀ, ਨੱਠੀ ਭੱਜੀ ਨੂੰ। ਅਸੀਂ ਇੱਕੋ ਕੱਪੜਿਆਂ ਦੇ ਵਿੱਚ ਚਾਰ ਪੰਜ ਵੀਡੀਓ ਬਣਾ ਲਈਆਂ ਸਾਰਿਆਂ ਨੇ।
ਆ ਜ਼ਿਆਦਾ ਕਹਿਣਾ ਅਸੀਂ ਜ਼ਿਆਦਾ ਸ਼ਾਹੂਕਾਰ ਨਹੀਂ ਭਾਈ ਅਸੀਂ।
ਹਾਂ, ਬੁਲਾ ਦੇ, ਸਤਿ ਸ੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਈ ਕੱਪੜੇ ਕੁੱਪੜੇ ਤਾਂ ਅਸੀਂ ਇਹੋ ਜਿਹੇ ਕਰਦੇ ਚੇਂਜ।
ਹਾਂ, ਸਾਡੇ ਘਰ ਦਾ ਕੰਮ ਚੱਲਦਾ ਜੀ।
ਕੰਮ ਚੱਲਦਾ, ਉਹ ਬਿਜ਼ੀ ਰਹਿੰਦੇ ਜ਼ਿਆਦਾ।
ਵਾਕਈ ਸਹੀ ਗੱਲ ਹੈ।
ਨਾਰਾਜ਼ ਨਾ।
ਤੇ ਕਿੱਧਰ ਅਚਾਰ ਅਚੂਰ ਕਿੱਥੇ ਰੱਖਿਆ ਵਾ?
ਹਾਂ, ਉਹ ਦੇਖੋ, ਪਾਤਾ ਝੋਲੇ 'ਚ।
ਅੱਛਾ, ਚੱਲ ਹਾਂ ਵੀ ਨਿਬੇੜਤਾ ਤਾਂ ਕੰਮ ਵਧੀਆ ਕਰਿਆ ਟਾਈਮ ਦੇ ਨਾਲੇ। ਤੇ ਹਾਲ ਅਸੀਂ ਕਦ ਜੋੜ ਜੀ ਗਏ, ਹਾਲ ਅਸੀਂ ਰਸਤੇ ਦੇ ਵਿੱਚ ਇਹ ਕਹਿੰਦਾ ਵੀ ਇਹ ਕਿਸੇ ਪੰਡਤ ਨੂੰ ਮਿਲਣਾ ਕਹਿੰਦੇ ਅਸੀਂ ਹਾਲ। ਪਤਾ ਇਹ ਕਹਿੰਦਾ ਪੰਡਤ ਨੂੰ ਮਿਲਣੇ ਨੂੰ, ਹੁਣ ਮੈਨੂੰ ਕਿਆ ਪਤਾ ਹੁਣ। ਗੱਲਾਂ, ਇਹਨੇ ਗੱਲਾਂ ਕਰਦਾ ਤਾਂ ਉਹੀ ਮਖੌਲ ਕਰਦੇ ਤਾਂ।
ਲੇਟ ਕਰਤਾ ਉਹਨੂੰ।
ਮਖੌਲ।
ਟ੍ਰਿਪ ਜਾ ਮਾਰਾਂਗੇ।
ਅੱਛਾ, ਟ੍ਰਿਪ ਜਾ ਮਾਰਾਂਗੇ। ਆ ਕੀ ਕਰ, ਅੱਛਾ, ਇਹ ਚ ਬੰਨ੍ਹਤਾ ਸਮਾਨ ਜਾ।
ਹਾਂ, ਮੈਂ ਬੰਨ੍ਹਤਾ ਸਮਾਨ ਇਹਦੇ ਚ।
ਠੀਕ ਹੈ।
ਬਾਕੀ ਰੱਸੀ ਦੇਖਦੀ ਪਾਰ।
ਹਾਂ।
ਇਹ ਮੈਨੂੰ ਵੀ ਇੱਦਾਂ ਹੀ ਲੋਟ ਰਹੂਗਾ।
ਇੱਕ ਨਾ।
ਇਹਨੇ ਸਾਨੂੰ ਟੁੱਟ ਜਾਣਾ ਨਾ।
ਹਾਂ, ਬਾਅਦ ਚ ਪਾ ਲਿਆ ਕੱਛ ਚ ਬੈਠ ਕੇ ਇੱਥੇ।
ਫਿਰ ਐਂ ਕਰ, ਤੂੰ ਮੇਰੇ ਵਾਲੇ ਬੈਗ ਦੇ ਵਿੱਚ ਠੋਕ ਲੈ ਇਹਨੂੰ ਫਿਰ।
ਨਹੀਂ, ਨਹੀਂ, ਚੱਲ ਠੀਕ ਆ, ਠੀਕ ਆ। ਕਾਹਨੂੰ ਫਿਰ ਹੁਣ।
ਮੰਨ ਲੈ ਮੇਰੀ ਗੱਲ। ਹਾਂ।
ਡਿੰਪਲ, ਚੱਕ ਲੈ ਵੀਰ ਉਹਨਾਂ ਦਾ।
ਹਾਂ, ਇਹ ਕਿਵੇਂ ਫਿਰ ਤੂੰ ਫਿਰ? ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈਂ?
ਅਸੀਂ ਹੁਣ
ਹਾਂ, ਚਾਲੇ ਲੱਗੇ ਜੀ ਪਾਉਣ।
ਵਾਪਸੀ ਦੇ।
ਅੱਛਾ, ਗੱਡੀ ਆ ਗਈ ਪੱਥਰ ਲੱਦਣ ਵਾਲੀ, ਹੈ ਨਾ?
ਟਾਂ ਟਾਂ ਟੂੰ ਟੂੰ ਹੁੰਦੀ ਆਉਂਦੀ ਹੈ। ਇੰਨੀ ਦੂਰ ਤੇ ਕਹਿੰਦਾ ਰੋਡ ਖਾਲੀ ਕਰੋ, ਹੈਂ। ਚੱਲ ਕੋਈ ਗੱਲ ਨਹੀਂ। ਤੇ ਚੱਲੀਏ ਫਿਰ ਮਿੱਤਰਾ ਹੁਣ।
ਚਲੋ।
ਬਾਬੇ ਦਾ ਨਾਮ ਲੈ ਕੇ ਨਿਕਲੀਏ ਆਪਾਂ।
ਸਾਈਡ ਪਰ ਬੰਨ੍ਹ ਲਈਏ ਆਪਾਂ ਨੂੰ।
ਹਾਂ, ਉਹ ਰੱਸੀ ਤਾਂ ਦੇਖ ਕੋਈ ਫਿਰ।
ਮਾਮੀ।
ਪਾਰ ਪਾਰ ਮੈਂ ਦੰਦੀ ਆ।
ਨਹੀਂ।
ਫੜ ਲੈ ਡਿੰਪਲ ਵੀਰ ਚੱਕਿਆ, ਫਿਰ ਛੱਡ।
ਨਾ ਨਾ, ਕੋਈ ਨਹੀਂ, ਉਹਦੇ ਮੋਟਰਸਾਈਕਲ ਪਰ ਰੱਖ ਲੈਣਾ ਸੀ।
ਮੋਟਰਸਾਈਕਲ ਪਰ ਰੱਖ ਲੈਣਾ ਪੁੱਤ।
ਮੋਟਰਸਾਈਕਲ ਤੇ ਰੱਖ ਲੈਣਾ।
ਮੋਟਰਸਾਈਕਲ ਤਾਂ ਉਹਦੀ ਆ।
ਹੋਰ ਕਿਆ, ਹੋਰ ਕਿਆ ਕਹਿੰਦੇ ਤੈਨੂੰ, ਤਾਂ ਹੀ ਰੱਸੀ ਕਹਿੰਦੇ, ਉਰੇ ਵੀ ਰੱਸੀ ਹੈਗੀ।
ਕਾਲੇ ਟਿੱਪਰ ਆਉਣਾ, ਉਰੇ ਨੂੰ ਆ ਜਾਓ ਪਹਿਲਾਂ।
ਅੱਛਾ, ਟਿੱਪਰ ਲਿਖਾ ਦਈਏ ਪਹਿਲਾਂ, ਹੈਂ। ਚਲੋ, ਟਿੱਪਰ ਲਿਖਾਉਂਦਾ। ਹਾਂ।
ਮੈਨੂੰ ਤਾਂ ਨਾ ਇੱਕ ਨਹੀਂ ਹੁੰਦਾ।
ਚੱਲ। ਲਾਈਟ ਦੀ ਪੱਕੀ ਬਲਦੀ ਰਹਿੰਦੀ ਹੈ। ਹਾਂ।
ਇਹ ਤਾਂ ਪੱਕੀ ਓ ਬਲਦੀ ਰਹਿੰਦੀ ਹੈ।
ਚੱਲ ਫਿਰ। ਹੁਣ ਇਹ ਬਾਦੀਆਂ ਨੂੰ ਕਹਿ ਦਈਏ ਅਲਵਿਦਾ ਆਪਾਂ।
ਬਾਦੀਆਂ ਵਾਲੇ ਹੋਰ ਆ ਗਏ।
ਚੱਲ, ਉਹ ਵੀ ਆ ਰਿਹਾ ਮਾਮੂ ਵੀ ਇੱਧਰ। ਮਾਮੂ ਨੂੰ ਕਹਿ ਦੂੰਗੇ ਵੀ ਆ ਜੀਂ ਉੱਥੇ ਨੂੰ। ਕਿਆ ਕਰਦਾ ਹੁਣ?
ਮਾਮਾ ਹੁਣ ਆਪਣੀ ਸਾਈਡ।
ਚੱਲ, ਲਾ ਸਾਈਡ ਪਰ। ਉਹ ਤਾਂ ਡਰਦਾ ਹੀ ਬਹੁਤ ਹੈ ਇੱਕ ਤਾਂ। ਉਹ ਉੱਥੇ ਨਾਲੇ ਜਗ੍ਹਾ ਬਥੇਰੀ ਹੈ ਗਾਹਾਂ, ਫੇਰ ਪਿੱਛੇ ਨੂੰ ਮੁੜੀ ਜਾਂਦਾ ਮੋਟਰਸਾਈਕਲ ਨੂੰ। ਜੇ ਤੇਰੀ ਨਾ ਜਾਣ ਦੀ ਸਲਾਹ ਤਾਂ ਦੱਸ, ਤੂੰ ਨਹੀਂ ਜਾਂਦੇ। ਲੈ, ਸਲਾਹ ਪੂਰੀ ਹੈ। ਮਾਮਾ ਹੀ ਗੱਡੀ ਲੈ ਕੇ ਆ ਗਿਆ ਤਾਂ ਕਹਿੰਦਾ ਤੂੰ ਮੇਰੇ ਨਾਲ ਤੁਰ ਕੇ ਹੀ ਚੱਲ ਉਧਰ ਨੂੰ। ਹੁਣ ਅਸੀਂ ਜਾ ਕੇ ਉੱਥੇ ਦੇਖਦੇ ਹਾਂ, ਥੋੜ੍ਹਾ ਜਿਹਾ ਕੁ ਏਰੀਆ ਮਿਣ ਕੇ ਦੇਖਣਾ। ਮਿਸਤਰੀ ਆਇਆ ਤਾਂ ਜੀ, ਪੈਸੇ ਲੈ ਕੇ ਮੁੜ ਗਿਆ ਉਹ। ਉਹ ਕਹਿੰਦਾ ਜੇ ਤੁਹਾਨੂੰ ਭਾਈ ਜਿਹੜਾ ਨਕਸ਼ਾ ਅਸੀਂ ਤਿਆਰ ਕਰਿਆ ਵਾ ਉਹ ਨਹੀਂ ਪਸੰਦ ਆਉਂਦਾ, ਕਹਿੰਦਾ ਆਪਣਾ ਬਣਾ ਕੇ ਦੇ ਦਿਓ, ਆਪਾਂ ਤਾਂ ਕਹਿੰਦਾ ਕੰਮ ਕਰਨਾ ਦਿਹਾੜੀ ਪਰ, ਵੱਧ ਘੱਟ ਦਿਹਾੜੀਆਂ ਜਿੰਨੀਆਂ ਲੱਗੀਆਂ ਤੁਹਾਡੀਆਂ। ਮੈਂ ਕਿਹਾ ਇਹ ਵੀ ਗੱਲ ਠੀਕ ਹੈ। ਤੇ ਹੁਣ ਉਹ ਏਰੀਆ ਥੋੜ੍ਹਾ ਜਿਹਾ ਮਿਣ ਕੇ ਲੈ ਕੇ ਜਾਣਾ ਆਪਣੇ ਵੱਲ ਤੇ ਕੋਸ਼ਿਸ਼ ਕਰਕੇ ਦੇਖਾਂਗੇ। ਜੇ ਕੋਈ ਆਰਕੀਟੈਕਟ ਵੀਰ ਹੈਗਾ ਕੋਈ ਸਾਡਾ ਕੋਈ ਸਬਸਕ੍ਰਾਈਬ, ਉਹਨੂੰ ਦੱਸ ਦੇਣਾ ਆਪਾਂ ਨੇ ਵੀ ਕਿੰਨੇ ਬਾਈ ਕਿੰਨੇ ਦਾ ਏਰੀਆ ਤੇ ਕਿਆ ਚਾਹੁੰਦੇ ਆ ਇਹ। ਤੇ ਜੇ ਕੋਈ ਬਣਾ ਕੇ ਮਾੜਾ ਮੋਟਾ ਕੋਈ ਮੇਰੇ ਨੂੰ WhatsApp ਦੇ ਉੱਪਰ ਸੈਂਡ ਕਰ ਦੇਵੇ ਤਾਂ ਵਧੀਆ ਗੱਲ ਹੈ, ਨਹੀਂ ਅਸੀਂ ਆਪਣਾ ਟੈਂਪਰੇਰੀ ਆਪੇ ਤਿਆਰ ਕਰ ਲੈਣਾ। ਨਹੀਂ ਜਿੱਕਣਾ ਦਾ ਪਹਿਲਾਂ ਇਹਨਾਂ ਦਾ ਪਲਾਨ ਹੈਗਾ ਉੱਕਣਾ ਸਹੀ। ਉਹ ਸਾਰਾ ਕੁਛ ਹੁਣ ਜਗ੍ਹਾ ਮਿਣ ਕੇ ਦੇਖਣੀ ਥੋੜ੍ਹੀ ਜਿਹੀ ਉੱਥੇ। ਦੱਸਿਆ ਤਾਂ ਮਿਸਤਰੀ ਨੇ ਮੈਨੂੰ ਹੈਗਾ ਵੀ 26 ਬਾਈ 45 ਆ ਬਾਹਰ ਬਾਹਰ ਤੋਂ ਮਿਣਤੀ ਕਰੀ ਵੀ ਜਿਹੜੀ ਉਹਨਾਂ ਨੇ। ਤੇ ਹੁਣ ਅੱਗੇ ਦੇਖਦੇ ਹਾਂ ਜਾ ਕੇ ਉੱਥੇ ਆਪ ਮਿਣ ਕੇ ਥੋੜ੍ਹਾ ਜਿਹਾ ਕੁ ਵੀ ਕਿੱਦਾਂ ਦਾ ਪ੍ਰੋਸੈਸ ਹੈਗਾ। ਕਿੰਨੇ ਇਹ, ਕਿੰਨਾ ਹੋ ਗਿਆ ਇਹ ਬਣੀ ਹੈ? 1 ਫੁੱਟ, 2 ਫੁੱਟ, 2.5 ਫੁੱਟ ਦੀ ਹੋ ਗਈ।
2.5 ਫੁੱਟ।
2.5 ਫੁੱਟ ਦੀ ਚੌੜਾਈ ਆ ਸਾਰੀ ਇਹਦੀ ਨਿਊ ਦੀ, ਹੈ ਨਾ? ਹੁਣ ਉਹ ਉੱਥੇ ਦੇ ਬਾਹਰ ਤੋਂ ਬਾਹਰ ਮਿਣ ਕੇ ਦਿਖਾ ਮਾੜਾ ਜਿਹਾ ਕਿੰਨਾ ਹੈ। ਖੋਲੀਂ ਮਾਮੇ ਸਾਰੇ, ਮਿਣ। ਉੱਠ, ਉੱਠ।
2 4।
ਇੱਥੇ 2 4 ਦਾ ਕੀ ਮਤਲਬ?
ਦੇਖ ਤੂੰ, ਫੁੱਟ ਕਿੰਨੇ ਦਾ ਹੁੰਦਾ?
ਚੱਲ ਦੇਖ।
12 ਇੰਚ ਦਾ ਫੁੱਟ ਹੁੰਦਾ।
12 ਇੰਚ ਦਾ ਫੁੱਟ ਨਹੀਂ ਹੁੰਦਾ ਹੈਗਾ। ਇਹ ਮਾਮੂ ਦੇਖ, 20 ਫੁੱਟ ਦਾ ਹੈਗਾ? 20 ਹੈਗਾ? ਕਿੰਨਾ ਹੈ? ਕਿੰਨਾ ਹੈ ਇੱਥੇ? ਯਾਰ, ਇੱਕ ਤਾਂ ਮਾਮੇ ਨੇ ਹੁਣ ਪੜ੍ਹਨਾ ਔਖਾ ਹੋ ਜਾਣਾ ਇਹਨੂੰ। ਆ ਹੋ ਗਿਆ 11 ਫੁੱਟ।
16 ਫੁੱਟ।
ਖੜ੍ਹ ਜਾ, 15, 14, 16 ਫੁੱਟ ਦਾ, 15, 15 ਆਪਾਂ ਮਿਣ, 15 ਦੀ ਨਿਸ਼ਾਨੀ ਲਾਓ ਇੱਥੇ। ਆਹ ਹੈ 15 ਦੀ ਨਿਸ਼ਾਨੀ। ਚੱਲ ਛੱਡ, ਚੱਲ ਆ ਜਾ, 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 ਜਾ। ਗਾਂਹ ਚੱਲ, ਆ ਜਾ ਬਈ, ਆ ਉਰੇ।
15।
ਇੱਥੇ ਤੱਕ 15 ਹੋ ਗਿਆ ਇਹ।
ਬੂਟ ਤੱਕ ਹੀ।
ਹਾਂ, ਮੇਰੇ ਬੂਟ ਤੱਕ ਲਾ ਦੇ ਇੱਧਰ, ਇੱਥੇ ਆ।
ਚੱਲ।
15, ਕੁਛ ਆਈਡੀਆ। 30, ਛੱਡ ਦੋ ਮਾਮੂ, ਆ ਜਾ ਬਈ। ਮੇਰੇ ਬੂਟ ਦਾ ਇੱਧਰਲਾ ਪਾਸਾ ਲਾਈਂ। ਹੁਣ ਦੇਖ ਮਾਮੇ।
ਮਾਮੂ, ਫੀਤਾ ਮਾੜਾ ਜਿਹਾ ਖਿੱਚ ਕੇ ਰੱਖ।
ਨਹੀਂ, 30।
ਆਹ ਸੈੱਟ ਹੈ ਮਾੜਾ ਜਿਹਾ, ਫੁੱਟ ਦਾ ਫਰਕ ਪੈ ਜਾਂਦਾ ਇੱਕ ਨੂੰ।
30। ਇਹ 30 ਤੇ ਬਾਅਦ ਵਿੱਚ ਇੱਥੇ ਆ ਗਿਆ ਇਹ ਕੰਧ ਦੇ ਨਾਲ, ਹਾਂ।
ਸਾਡੀ ਗਲੀ।
ਇਹ ਤਾਂ ਗਲੀ ਗੁਲੀ ਵੀ ਛੱਡ ਹੋਣੀ ਆ ਵਿੱਚ, ਕੋਈ ਨਹੀਂ। ਹਾਂ, 30 ਤੇ ਬਾਅਦ, 30 ਤੇ ਬਾਅਦ 34, 30 ਤੇ 14 ਹੋ ਗਿਆ 14, ਹਾਂ।
ਫੁੱਟ ਦੀ ਕਹਿ ਰਿਹਾ ਤਾਂ ਕਹਿੰਦੇ।
34 ਫੁੱਟ ਹੋਇਆ ਉਰੇ ਸਾਰਾ। ਇਹ 45 ਫੁੱਟ ਕਿਵੇਂ ਕਹੀ ਗਏ ਉਹ? ਨਹੀਂ, 30 ਯਾਰ 4, 44 ਹੋ ਗਿਆ। 44 ਫੁੱਟ ਹੋ ਗਿਆ। 44 ਫੁੱਟ ਇੱਧਰ ਨੂੰ ਅੰਦਰ ਆ ਗਈ, ਅੰਦਰਲੀ ਸਾਈਡ ਆ ਗਈ ਹੈ ਨਾ। ਇਹ ਤੇ ਬਾਅਦ ਆਪਾਂ ਨੇ ਇੱਥੇ ਉਹ ਕੱਢਣੀ ਜਿਹੜੀ ਕੱਢਣੀ ਹੈ ਕੰਧ ਜੀ, ਯਾਨੀ 44 ਫੁੱਟ ਤੇ ਇਹ ਹੋ ਗਿਆ। 44 ਫੁੱਟ ਦੀ ਲੈਂਥ ਆ। ਆਹ ਡੰਗਾ ਗਿਣੀਏ ਨਾ ਆਪਾਂ। ਕਿਸ ਤੱਕ ਗਿਣਨਾ? ਡੰਗੇ ਤੱਕ ਗਿਣ ਮਿਣੀ, ਡੰਗੇ ਤੱਕ 45 ਹੋ ਗਿਆ, ਸਮਝ ਲੈ।
ਉਹ ਭਗਤ ਜੀ ਐ ਨੂੰ ਲਾਓ।
ਉਹੀ ਉਹ ਚੀਜ਼ ਹੈ ਇੱਧਰ ਨੂੰ ਤਾਂ। ਉਹ ਉੱਥੇ ਲਾ ਲਾ ਪਰਲੇ ਪਾਸੇ ਵਾਲੀ।
ਨਾ ਨਾ, ਇੱਧਰ ਸਾਹਮਣੇ ਨੂੰ ਕਿੰਨਾ?
ਉਹੀ ਚੀਜ਼ ਹੈ ਯਾਰ ਸਾਰੀ।
44 ਫੁੱਟ।
ਉਹ ਕਾਹਨੂੰ ਇੱਧਰ ਨੂੰ 26 ਕਹਿਣਾ ਹੋਊਗਾ, ਦੇਖੀ ਤਾਂ 45 ਹੋ ਸਮਝ ਲੈ ਮੈਂ। 45 ਤੇ ਕੰਧ ਬਾਹਰ ਹੋਈ ਹੋਈ ਆ ਉਹ।
ਮਾਮੂ, ਉਹ 45 ਫੁੱਟ।
ਉਹ 45 ਫੁੱਟ ਤੇ ਕੰਧ ਬਾਹਰ ਆ ਉਹ, ਜਿਹੜੀ ਹੁਣ ਇਸ ਸਮੇਂ ਹੋ ਰਹੀ ਹੈ। ਆਹ 26 ਹੋਊਗਾ ਦੇਖੀ। ਨਹੀਂ, ਚੱਲ ਦੇਖੋ, ਤੁਸੀਂ 30 ਕਹਿੰਦੇ ਆ, ਮੈਂ ਦੱਸਦਾ ਵੀ ਦੇਖੀ 26 ਹੋਊਗਾ ਕਿ ਨਹੀਂ ਦੇਖੀ। ਲਾ ਇੱਥੇ 15 ਪਰ ਨਿਸ਼ਾਨੀ। ਉਹ ਰਹਿਣ ਦੇ, ਮਾਮੂ ਤਾਂ ਸਾਰੇ ਹੀ ਕੱਢ ਦੇਣਾ ਬਾਹਰ। 15 ਪਰ ਲੱਗਣੀ ਨਿਸ਼ਾਨੀ, 15 ਤੇ ਨਿਸ਼ਾਨੀ ਲਾ। ਚੱਲ ਲੱਗ ਗਈ ਨਿਸ਼ਾਨੀ, ਚੱਲ ਜਾ। ਇੱਧਰ ਰੱਖਿਓ ਮਾਮੂ, 11 ਹੋਣਗੇ ਹੁਣ। ਇੱਧਰ ਦੇਖੀ।
ਕਿੱਧਰ?
ਇੱਧਰ ਪਾਸੇ, ਪਰਲੀ ਸਾਈਡ, ਪਰਲੀ ਸਾਈਡ। ਹਾਂ, ਕਿਆ ਫਾਇਦਾ?
ਉਹ ਰੱਖ ਲਿਆ ਦੇ।
ਲੈ, ਕਿੰਨਾ?
ਕਿੱਥੇ ਨੇ ਮਾਮੂ?
13। ਬਾਹਰ, ਬਾਹਰ। ਇਹ 13, 15 ਔਰ 13, 28।
28 ਹੋ ਗਿਆ, 26 ਫੁੱਟ ਆ ਤੇਰਾ।
28। ਫਿਰ ਉਹਨੇ ਕੰਧ ਤੋਂ ਕੰਧ 26 ਰੱਖਿਆ ਵਾ ਉਹਨੇ।
ਉਹਨਾਂ ਆਹ ਚੀਜ਼ ਬਣਾਉਣੀ ਹੈ।
ਟੋਟਲ। ਹੁਣ ਉਹ ਵੀ ਮਿਣੀ ਮਿਣੀ ਜਾ ਕੇ ਫਿਰ ਪਰਲੇ ਪਾਸੇ ਵੀ ਜਿਹੜੀ ਤੂੰ ਕਹਿੰਦਾ ਮੈਨੂੰ ਹੁਣ ਕਨਫਿਊਜ਼ ਹੋ ਗਿਆ ਕੰਮ। ਆ ਵੀ ਮਿਣਦੇ ਮਾਮੇ ਇੱਧਰ ਤੇ ਇੱਧਰ ਨੂੰ, ਇਹ ਵੀ ਪਤਾ ਲੱਗ ਜੂ। ਚੱਲ ਚੱਲ, ਕੋਈ ਗੱਲ ਨਹੀਂ, ਚਲੇ ਜਾਣਾ ਮੈਂ। ਐਡਾ ਕਿੰਨਾ ਕੁ ਦੁਖਣ ਲੱਗ ਗਿਆ ਮਾਮੂ ਦਾ ਲੱਕ, ਹੁਣ ਠੀਕ ਹੈ। ਆ ਉਹ ਫੀਮ ਖਾ ਲਈ ਮੈਨੂੰ ਲੱਗਦਾ ਮਾਮੇ ਨੇ ਅੱਜ। ਖਾਧੀ ਨਹੀਂ?
ਮਰਦ ਕੋ
ਲਾ ਲਾ, ਮਰਦ ਕੋ ਦਰਦ ਨਹੀਂ ਹੋਤਾ। ਲਾ ਦੇ ਨਿਸ਼ਾਨੀ, ਟੈਂਪਰੇਰੀ ਜਾਂ ਲਾ ਦੇ ਨਿਸ਼ਾਨੀ ਮਾਮੂ ਯਾਰ। ਚੱਲ ਜਾ, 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 ਜਾ ਅੱਗੇ। ਆ ਜਾ ਵੀ, ਨੱਠਿਆ, ਨੱਠਿਆ, ਉੱਠਿਆ। ਉਹ ਵੀ ਬੈਠ ਜਾਂਦਾ ਭੱਬਾ ਭਾਰ। ਇਹਨਾਂ ਬੁੜਾ ਹੁੰਦਾ, ਕੋਡਾ ਹੋ ਜਾ 2 ਮਿੰਟ। ਚੱਲ ਆ ਇੱਥੇ।
ਸੈੱਟ ਹੋਏ ਵੇ ਹੁਣ ਤਾਂ।
ਚੱਲ ਠੀਕ, ਓਕੇ। ਚੱਲ ਮਾਮੂ, ਚੱਲ ਅੱਗੇ। ਕਿਉਂ ਖੜ, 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 ਲਾਈ, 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 ਲਾਈ। ਲੈ, ਚੱਕ ਦੇ ਫੱਟੇ। ਕਿੱਥੇ?
ਆਹ ਪੱਥਰ ਜਿਹੜਾ।
ਲੈ।
ਆਹ ਪੱਥਰ ਜਿਹੜਾ।
15 ਪਰ।
ਹਾਂ, 15।
ਅੱਛਾ, ਫੇਰ ਠੀਕ ਆ। ਦੇਖ ਲੈ, ਦੇਖਾ, ਮੈਂ ਹੁਣ ਕਨਫਿਊਜ਼ ਆ।
ਕਨਫਿਊਜ਼ ਕਰਤੇ।
ਮੈਨੂੰ, ਮੈਂ ਪੱਕੀ ਗੱਲ ਆ।
ਦੁਬਾਰਾ ਇੱਧਰ ਤੇ।
ਕਿੱਧਰ ਆ ਬਾਈ?
ਆਹ ਦੱਸ, ਮਾਮਾ ਕਹਿੰਦਾ ਪੱਥਰ ਦੇ ਬਰਾਬਰ। ਹਾਂ ਮਾਮੂ।
ਉਹ ਬਾਈ, ਦੁਬਾਰੇ ਮਿਲ ਲਓ।
ਗਲਤ ਹੋ ਗਿਆ, ਸਾਰਾ ਹੀ ਸਿਸਟਮ ਹੀ ਗਲਤ ਆ। ਨਹੀਂ, ਹੈ ਹੀ ਗਲਤ ਆ ਇਹ।
ਆਈਡੀਆ ਹੋ ਜਾਣਾ।
ਹਾਂ, ਧੋਖਾ ਹੋ ਗਿਆ ਮਾਮੇ ਨੇ ਕੁਛ ਹੋਰ 15 ਪਰ ਨਿਸ਼ਾਨੀ ਨਹੀਂ ਦੱਸਦਾ ਹੈਗਾ ਉਹ।
ਚੱਲ ਦੇਖੀ ਨਾਲ। ਤਾਂ ਫੜਿਆ ਹੋਇਆ ਗਾਹਾਂ ਤੇ ਨਾ, ਚੱਕਰ ਇਹ ਹੈ, ਤੈਨੂੰ ਇਹੀ ਨਹੀਂ ਪਤਾ। 15 ਪਰ ਤੇ ਫੜ ਉਹਨੂੰ, 15 ਪਰ ਤੇ ਫੜ ਯਾਰ। ਹਾਂ, ਹਾਂ, ਇਹ ਰੱਖ ਨਿਸ਼ਾਨੀ, ਬਣ ਗਈ ਨਿਸ਼ਾਨੀ, ਜਾ। ਜਾ ਵੀ ਜਾ। ਉਹ ਜਾ ਯਾਰ, ਦੇਖ ਲੀਆਂ ਬਸ ਮੈਂ ਹੁਣ।
ਲੀਆਂ ਸੀ ਗਟੀਆਂ, ਦੇਖ।
15 ਪਰ ਤੇ ਫੜ ਕੇ ਰੱਖਣਾ ਮੰਮੇ ਦਾ। ਆਹ ਗਟੀ ਹੈ ਨਾ ਜਿਹੜੀ ਆਹ, ਇਹ 15 ਵਾਲੀ ਆ।
ਚੱਲ ਹੁਣ ਗਾਹਾਂ ਚੱਲ।
ਚੱਲਿਆ ਮੈਂ, 15 ਵਾਲੀ ਗਟੀ ਆ ਬਸ। ਅੱਗੇ, ਅੱਗੇ ਵਾਲੀ, ਅੱਗੇ ਵਾਲੀ, ਅੱਗੇ ਵਾਲੀ। ਚੱਲ ਕੋਈ ਗੱਲ ਨਹੀਂ, ਇੰਚ ਦਾ ਫਰਕ ਵੀ ਕੋਈ ਨਹੀਂ। ਬਸ ਠੀਕ ਆ, ਜਾ, ਠੀਕ ਆ, ਠੀਕ ਆ, ਓਕੇ। ਚੱਲ ਓਕੇ, ਆ ਜਾ, ਸਹੀ ਹੋ ਤਾਂ ਮਾਮਾ। 15 ਦੂਣਾ 30।
ਭਾਣ ਦੀ ਗਲਤ ਹੋ ਗਈ ਨੇ। ਕਿੱਧਰ ਬਾਈ?
ਇੱਥੇ ਆ ਜਾ, ਮੇਰੇ ਇੱਧਰਲੇ ਪਾਸੇ ਰੱਖ। ਹਾਂ, ਹੋਰ ਕਰ ਗਾਹਾਂ। ਉਹ ਇੱਧਰ ਹੀ ਯਾਰ। ਹਾਂ, ਓਕੇ। ਚੱਲ ਮਾਮੂ, ਟੇਢਾ ਮੇਢਾ ਕੋਈ ਚੱਕਰ ਨਹੀਂ। ਕਿਆ ਬਣੀ ਇਹ? 15 ਤੀਏ 45। ਦੇਖਿਆ ਕਾਣ ਕਿੰਨੀ ਹੈ ਤੁਹਾਡੇ ਮਕਾਨ ਚ ਹਾਲ।
ਕਹਿੰਦਾ ਕਾਣ ਇੱਧਰ ਕੱਢੂਗਾ ਗਲੀ 'ਚ, ਸਾਨੂੰ ਕਹੀ ਜਾਂਦਾ। ਮੈਂ ਕਿਹਾ ਕਾਣ ਟੂਣਾ ਮਕਾਨ ਨਹੀਂ ਹੋਣਾ ਚਾਹੀਦਾ ਸਾਡੇ।
ਦੇਖ ਲੈ ਕਾਣ ਕਿੰਨੀ ਹੈ। ਹੁਣ ਆਏ ਵੀ ਕੱਢਿਓ, ਦੱਸਿਓ ਮਾੜਾ ਜਿਹਾ। ਖੜ ਜਾ, ਕੱਢੂੰਗਾ ਉਹ, ਤੁਹਾਡਾ ਕਰਨਾ ਹੀ ਪੈਣਾ ਕੁਛ ਨਾ ਕੁਛ। ਚਲੋ, ਹੁਣ ਉਹ ਮਾਮੇ ਸਿਰੇ। ਚੱਲ ਹਾਂ, ਦੇਖੀ ਖੜੀ। ਹਾਂ, ਬਾਹਰ ਤੋਂ ਬਾਹਰ ਕਿੰਨਾ ਹੋ ਗਿਆ? ਲਾਈ ਤਾਂ ਸੇ 15 ਤੇ ਨਿਸ਼ਾਨੀ। 15 ਤੇ ਆ ਜਾ ਯਾਰ, ਆਹੇ ਮਾਮੇ 15। ਚੱਲ ਜਾ, ਰੱਖ ਥੱਲੇ, ਜਾ, ਨਿਕਲ ਜਾ, ਨਿਕਲ ਜਾ, ਨਿਕਲ ਜਾ, ਨਿਕਲ ਜਾ। ਆ ਜਾ ਬਾਈ, ਮੇਰੇ ਪੈਰ ਤੇ ਇੱਧਰਲੇ ਪਾਸੇ ਰੱਖੀਂ, ਇੱਧਰਲੇ ਪਾਸੇ। ਚੱਲ ਗਾਹਾਂ ਮਾਮੂ। ਹਾਂ, ਤੂੰ ਇਹ ਬਾਹਰ ਨਹੀਂ ਦੇਖਣੀ ਆ, ਇਹ ਕੰਧ ਨੂੰ ਦੇਖਣਾ ਆਪਾਂ ਨੇ। ਇਹ ਠੀਕ ਹੈ, ਇਹ ਸਹੀ ਹੋਇਆ। ਉਧਰ ਵੀ 28 ਹੋਇਆ, ਇੱਧਰ ਵੀ 28 ਹੋਇਆ।
ਠੀਕ ਹੈ।
ਆਹ ਚੌੜਾਈ ਦੋਨਾਂ ਦੀ ਸਹੀ ਹੈ, ਆਹ ਬਾਹੀ ਲੰਬੀ ਹੈ।
ਉਹ ਲੰਬੀ ਆ ਨਾ।
ਹਾਂ, ਆਹ ਛੋਟੀ ਹੈ।
ਪਿੱਛੇ ਦੇ ਨਾ, ਪਿੱਛੇ ਦੇ ਉਹ ਸ਼ਾਰਟ ਕਰੋ ਪੂਰੇ ਤੇ।
ਇੱਥੇ ਤੇ ਜਿੰਨੀ ਛੱਡ ਕੇ ਤੁਹਾਡੀ ਜਗ੍ਹਾ, ਜਿੰਨੀ ਜਗ੍ਹਾ ਛੱਡ ਕੇ ਉਰੇ ਤੇ ਜਿੰਨੀ ਛੱਡਣੀ ਹੈ, ਮੰਨ ਲਓ ਵੀ ਤੁਸੀਂ ਕਿਹੜੀ ਗਲੀ ਛੱਡਣ ਨੂੰ ਕਹਿੰਦੇ ਆ।
ਇੱਧਰ ਤੰਗ ਹੋਣੀ।
ਚੱਲ, ਮੈਂ ਆਪਣੇ ਹਿਸਾਬ ਦਾ ਬਣਾਉਂਗਾ ਉਹ, ਛੱਡ ਪਰੇ ਹੁਣ, ਇਹਨੂੰ ਰਹਿਣ ਦੇ।
ਉਹ ਗਲੀ ਚ ਕੱਢ ਦੇਣੀ ਜਿਹੜੀ।
ਮਕਾਨ ਚੌਰਸ ਲੈਣਾ।
ਕਿ ਇਹਦੇ ਵਿੱਚ ਹੀ ਆ ਜਾਊਗਾ ਬਦਗੁਣੇ।
ਉਹ ਬਦਗੁਣਾ ਨਹੀਂ ਲੈਣਾ, ਬਾਅਦ ਤੇ ਪੰਗੇ ਪੈਂਦੇ।
ਹਾਂ, ਬਦਗੁਣਾ ਆ।
ਹਾਂ, ਹੁਣ ਚੱਲ ਬਣ ਗਈ ਕੰਧ ਹੁਣ ਬਦਗੁਣੀਏ ਵਾਲੀ। ਇਹ ਤਾਂ ਬਣ ਗਈ ਹੁਣ, ਹੁਣ ਇਹਨੂੰ ਤੂੰ ਢਾਉਣ ਤੋਂ ਕਿਤੇ ਰਹੀ ਨਹੀਂ।
ਨਿਊ ਬਣ ਗਈ ਹੈ ਨਾ।
ਹਾਂ, ਇਹ ਤਾਂ ਬਣ ਗਈ। ਇੱਥੇ ਹੀ ਨਿਕਲਣਾ ਜਿਹੜਾ ਕੋਈ ਨਿਕਲਣਾ। ਉਹ ਉੱਥੇ ਤੇ ਉਹ ਕੰਧ ਨੇ ਬਾਹਰ ਆਉਣਾ ਤੇ ਇੱਧਰ ਨੂੰ। ਹੁਣ ਤਾਂ ਜਿਹੜਾ ਹੋ ਗਿਆ ਕੰਮ, ਉਹ ਤਾਂ ਹੋ ਗਿਆ।
ਹੁਣ ਸਾਨੂੰ ਫੇਰ ਸਾਡਾ ਤਾਂ ਉਹੀ ਪੰਗਾ ਰਹਿਣਾ, ਫੇਰ ਕੱਲ੍ਹ ਨੂੰ ਕੋਈ ਗੱਲ ਹੋਇਆ ਕਰਨੀ, ਕਹਿਣਾ ਮਕਾਨ ਬੰਦਗੁਣਾ ਤਾ।
ਉਹ ਨਹੀਂ, ਇੱਥੇ ਤੇ ਤੁਹਾਨੂੰ ਸਿੱਧੀ ਜ਼ਿਆਦਾ ਫਿਰ ਇੱਧਰ ਨੰਗਾ ਵੀ ਨਹੀਂ ਰੱਖ ਸਕਦੇ ਤੁਸੀਂ, ਪਾਣੀ ਆ ਜਾਣਾ ਇੱਧਰ, ਢੱਕਣਾ ਤੁਹਾਨੂੰ ਪੈਣਾ ਹੀ ਆ ਉਹ। ਇਹ ਤਾਂ ਹੁਣ ਕੰਮ ਹੋ ਲਿਆ, ਜਿਹੜਾ ਹੋਣਾ ਤਾਂ ਹੋ ਲਿਆ ਕੰਮ।
ਬਦਗੁਣਾ ਮਕਾਨ ਕਰਿਆ ਮੈਂ ਕਹਿਣਾ। ਅੱਧਾ ਕਲਾਕਾਰ ਤੈਨੂੰ ਕਲੀ ਲਿਆ ਕੇ ਦਿੱਤੀ ਨਿਸ਼ਾਨੀਆਂ।
ਉਹ ਇੰਨੀ ਕੰਧ ਉਹ ਵੀ ਪਟਾਇਆ ਤੁਸੀਂ, ਪਰਲੇ ਪਾਸੇ ਨੂੰ ਲਿਜਾਣ ਦਾ ਕਾਰਨ ਕਿਆ ਤਾ ਉੱਧਰ ਨੂੰ ਉਹ?
ਪਿੱਛੇ ਨੂੰ ਮਕਾਨ ਖੋਲ੍ਹਿਆ, ਉੱਧਰ ਨੂੰ ਜਗ੍ਹਾ।
ਫਿਰ ਜੇ ਖੋਲ੍ਹਣਾ ਤਾਂ ਦੋਹੇ ਪਾਸੇ ਨੂੰ ਖੋਲ੍ਹਦੇ, ਇੱਧਰ ਦੀ ਵੀ ਪਟਾਉਂਦੇ ਫਿਰ।
ਕਹਿੰਦੇ ਪੱਥਰ ਆ ਗਿਆ ਪੱਕਾ ਜੀ, ਜੰਗੇ ਨੂੰ ਠੀਕ ਰਹਿਣਾ, ਪੱਟਣਾ ਨਹੀਂ ਵੀ। ਬਸ,
ਫਿਰ ਫਾਇਦਾ ਕਿਆ ਤਾ ਉਹਨਾਂ ਕੁ 2 ਫੁੱਟ ਕਾ, 1.5 ਫੁੱਟ ਕਾ ਕਿਆ ਫਰਕ ਪੈਣ ਲੱਗਿਆ ਤਾ?
ਜਿੰਨੀ ਥੱਲੇ ਨਾ ਜਗ੍ਹਾ, ਹਾਂ। ਉਨੀ ਛੱਡੀ ਹੈ ਸਿੱਧੀ ਉੱਪਰ ਤੱਕ।
ਕਿਆ ਚੀਜ਼ ਹੈ? ਕਿਆ ਚੀਜ਼ ਹੈ?
ਆ ਵੀ ਜਿਹੜੀ ਕੋਈ ਵੀ ਜਗ੍ਹਾ ਵੀ ਇਹ ਇੱਧਰ ਤੇ ਇੱਧਰ ਨੂੰ ਨਹੀਂ ਕੰਧ, ਸਿੱਧੀ ਹੈ।
ਓਏ, ਕੰਧ ਤਾਂ ਸਿੱਧੀ ਹੈ, ਕੰਧ ਤਾਂ ਉਹ ਕੰਧ ਪਿੱਛੇ ਨੂੰ ਹਟ ਗਈ, ਕਹਿਣ ਦਾ ਭਾਵ ਮੇਰਾ ਮਤਲਬ ਇਹ ਹੈ।
ਉਹੀ।
ਐ ਬਣਿਆ ਮਕਾਨ, ਦੇਖੀ ਜਿੱਦਾਂ ਐ ਚੌਰਸ ਦਾ ਐ ਹੋਇਆ ਟੇਢਾ।
ਆਈ ਨਹੀਂ, ਆਈ ਨਹੀਂ, ਆਈ ਨਹੀਂ, ਆਈ ਨਹੀਂ। ਪਰਲੇ ਪਾਸੇ ਵਾਲੀ ਕੰਧ ਨੂੰ ਬਾਹਰ ਨੂੰ ਕੱਢ।
ਇਹ ਪਤਾ ਵੀ ਕਾਹਤੇ ਕੱਢਿਆ? ਕੁਛ ਮਤਲਬ ਇਹਦਾ ਉਹ ਵੀ ਥਾ ਬਈ ਜਿੱਦਾਂ ਸੂਰਜ ਚੜ੍ਹਦਾ ਨਾ, ਬਿਲਕੁਲ ਸਾਹਮਣੇ ਆਊਗਾ ਜੇ ਇਹ।
ਫਿਰ ਆਹ ਕੰਧ ਵੀ ਟੇਢੀ ਕਰੂੰਗਾ ਫਿਰ।
ਨਾ, ਟੇਢੀ ਨਹੀਂ ਹੈ ਇਹ, ਇਉਂ ਕਹਾਂ ਇਹ ਇਉਂ ਥੋੜੀ ਥੋੜੀ ਜਿਹੀ ਇਉਂ ਕਰੀ।
ਉਹ ਨਹੀਂ, ਉਹ ਚੱਕਰ ਨਹੀਂ ਯਾਰ ਮਾਮੂ।
ਆਹੋ।
ਮਕਾਨ ਨੂੰ ਤਾਂ ਜਿੰਨਾ ਮਰਜ਼ੀ ਘੁਮਾ, ਪਰ ਊਂ ਤਾਂ ਉਹ ਚਾਹੀਦਾ ਨਾ। ਮਕਾਨ ਨੂੰ ਜਿੱਧਰ ਨੂੰ ਮਰਜ਼ੀ ਘੁਮਾ ਲਾ, ਸਾਰੀਆਂ ਬਾਹੀਆਂ ਤਾਂ ਬਰਾਬਰ ਚਾਹੀਦੀਆਂ।
ਹਾਂ, ਉਹ ਕੰਧ ਲੰਬੀ ਥੋੜੀ।
ਹਾਂ, ਉਹ ਕੰਧ ਲੰਬੀ ਆ। ਚਲੋ ਕੋਈ ਨਹੀਂ,
ਵੀ ਸਾਡੇ ਚ ਉਹ ਕਰਦਾ ਕਾਣ।
ਫਿਰ ਇਹ ਤਾਂ ਹੈ ਹੀ ਹੈ। ਜਾਂ ਤੁਸੀਂ ਕਿਸੇ ਭੱਦਰ ਪੁਰਸ਼ ਨੂੰ ਬੁਲਾ ਕੇ ਪੁੱਛਣਾ ਹੀ ਨਹੀਂ ਹੈਗਾ, ਆਪ ਨੂੰ ਤੁਹਾਨੂੰ ਪਤਾ ਕੁਝ ਨਹੀਂ ਹੈਗਾ। ਜੇ ਤਾਂ ਆਪ ਨੂੰ ਕੋਈ ਪਤਾ ਹੋਵੇ ਵੀ ਹਾਂ ਸਾਨੂੰ ਪਤਾ ਹੈ ਕੁਛ।
ਪੱਤਰਪੁਰ ਚ ਤੂੰ ਹੀ ਤਾਂ ਹੁਣ ਤੂੰ।
ਫਿਰ ਭੱਦਰ ਪੁਰਸ਼ ਨੂੰ ਯਾਦ ਕਿਹਾ। ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਹਾਂ ਮੈਨੂੰ ਕਿਹਾ ਵੀ ਨੇਤਰ ਅਸੀਂ ਮਕਾਨ ਲੱਗੇ ਆਂ ਢਾਉਣ ਪੁੱਤ, ਕਿੱਦਣ ਸਟਾਰਟ ਕਰੀਏ ਦੱਸ ਸਾਨੂੰ, ਤੂੰ ਆਊਂਗਾ ਦੱਸੂਗਾ, ਕੋਈ ਸਕੀਮ ਦਊਂਗਾ? ਤੁਸੀਂ ਮੈਨੂੰ ਕਿਹਾ? ਫਿਰ ਮੈਂ ਚਾਹੇ ਹਜੂਰ ਸਾਹਿਬ ਗਿਆ ਤਾਂ ਤੁਸੀਂ ਮੇਰਾ ਕੰਮ ਹੈ, ਜਦੋਂ ਮੈਨੂੰ ਕੰਮ ਹੋਊ ਮਾਮੇ ਤੱਕ, ਮੈਂ ਮਾਮੇ ਤੇ ਟਾਈਮ ਲਾਊਂਗਾ। ਜੇ ਮੈਨੂੰ ਮਾਮੇ ਤੱਕ ਕੰਮ ਹੋਊਗਾ ਤਾਂ ਮੈਂ ਮਾਮੇ ਤੇ ਟਾਈਮ ਲਾਊਂਗਾ ਵੀ ਮਾਮੇ ਮੈਨੂੰ ਦੱਸ ਤੂੰ ਕਿੰਨੇ ਦਿਨ ਨੂੰ ਮਿਲਦਾ, ਮੈਨੂੰ ਤੇਰੇ ਤੱਕ ਆਹ ਕੰਮ ਹੈ।
ਆਈ ਵੀ ਗੱਲ ਠੀਕ ਹੈ ਬਾਈ।
ਹੁਣ ਮੈਂ ਤਾਂ ਰੋਜ਼ ਹੀ ਤੁਰਿਆ ਮੈਂ ਕਿਤੇ ਨਾ ਕਿਤੇ ਨੂੰ। ਤੁਸੀਂ ਮੈਨੂੰ 10 ਦਿਨ ਪਹਿਲਾਂ ਦੱਸੋ ਵੀ ਭਾਈ ਨੇਤਰ ਆਪਾਂ ਨੇ ਆਹ ਕੰਮ ਕਰਨਾ, ਵੀ ਸਾਨੂੰ ਸਲਾਹ ਦੇ ਕੇ ਜਾ ਕੁਛ ਆ ਕੇ ਵੀ ਕਿੱਦਾਂ ਕਰੀਏ, ਫਿਰ ਤੁਹਾਨੂੰ ਸਲਾਹ ਦਿੰਦਾ ਮੈਂ ਸਾਰੀ।
ਕਿੰਨੇ ਫੁੱਟ ਲੰਬੀ ਹੋਈ ਜ਼ਿਆਦਾ ਹੈ?
ਕਿਹੜੀ? ਇਹ 2 ਫੁੱਟ ਹੋ ਗਈ ਲੰਬੀ।
ਬਸ ਫਿਰ ਉਹੀ ਗਲੀ 'ਚ ਜਾਣੀ ਹੈ, ਫਿਰ ਗਲੀ ਵੀ ਬਰਾਬਰ ਨਹੀਂ ਰਹਿਣੀ ਫਿਰ।
ਹਾਂ, ਉਹ ਤਾਂ ਤਿਰਛੀ ਹੋਣੀ ਹੋਣੀ ਤੁਹਾਡੀ।
ਆ ਗਲੀ ਤਿਰਛੀ ਹੋਣੀ, ਨਾਲੇ ਫਿਰ ਜਿਹੜੀ ਨਿਊ ਆ ਸਾਡੀ ਉਹ ਬਦਗੁਣੇ ਚ ਹੀ ਆਣੀ।
ਉਹ ਨਿਊ ਦੇ ਉੱਪਰ ਤਾਂ ਤੁਸੀਂ ਚੱਕਤਾ ਜਿਹੜਾ ਕੋ ਚੱਕਿਆ, ਉਹ ਬਦਗੁਣੇ 'ਚ ਹੀ ਆ ਨਿਊ ਉੱਥੇ।
ਕਰ ਲਓ ਫਿਰ ਭਾਂਡੇ। ਮਕਾਨ ਬਣਾਇਆ ਵੀ ਮੇਚੀ ਤੇ ਉਹ ਵੀ ਸਾਲਾ ਦਿਮਾਗ 'ਚ ਦੇਖ।
ਹੁਣ ਕਹਿ ਦੇਣਾ ਤੁਸੀਂ ਨੇਤਰ ਨੇ ਪਾਤੀ ਦਿਮਾਗ 'ਚ ਛੱਕ ਇਹਨਾਂ ਦੇ ਆ ਕੇ, ਆ ਕਰਤਾ ਵਿਚਾਰੇ ਗਰੀਬ ਲੱਗੇ ਤੇ ਮਕਾਨ ਛੱਤਣ ਆ, ਪਤਾ ਨਹੀਂ ਕੀ ਪੁੱਠੀ ਸਿੱਧੀਆਂ ਗੱਲਾਂ ਕਰਤੀਆਂ ਨੇਤਰ ਨੇ ਆ ਕੇ। ਜਿਹੜੀ ਗੱਲ ਸੱਚਾਈ ਸੱਚਾਈ ਹੈ ਨਾ। ਹੁਣ ਜੇ ਤੁਸੀਂ, ਮੈਂ ਉੱਥੇ ਮਿਸਤਰੀ ਆਇਆ ਤਾਂ ਮਾੜੀ ਜਿਹੀ ਗੱਲ ਉਹਦੇ ਕਾ ਕਰੀ, ਉਹ ਕਹਿੰਦਾ ਭਾਜੀ ਤੁਸੀਂ ਨਕਸ਼ਾ ਬਣਾ ਦਿਓ। ਜੇ ਨਕਸ਼ਾ ਹੁਣ ਮੈਂ ਬਣਾਉਂਗਾ, ਕੁਝ ਟੈਂਪਰੇਰੀ ਬਣਾਉਣਾ, ਹੱਲ ਕਰਨਾ ਕਰਨਾ ਨਹੀਂ, ਉਹ ਆਪਣੀ ਮਰਜ਼ੀ ਹੈ, ਪਰ ਮੈਂ ਜਗ੍ਹਾ ਤਾਂ ਮਿਣ ਕੇ ਲੈ ਕੇ ਜਾਊਂਗਾ ਨਾ ਪਹਿਲਾਂ, ਕਿੰਨੀ ਬਾਈ ਕਿੰਨੀ ਜਗ੍ਹਾ ਹੈ।
ਹਾਂ।
ਤਾਂ ਹੀ ਉਹਦੇ ਹਿਸਾਬ ਕਰੇ ਨਕਸ਼ਾ ਬਣੂਗਾ ਜਿਹੜਾ ਬਣੂਗਾ। ਹਰ ਇੱਕ ਚੀਜ਼ ਦੇਖਣੀ ਪੈਂਦੀ ਹੈ ਨਾ। ਹੁਣ ਇਹੀ ਜਾ ਕੇ ਮੇਰਾ ਮਿੱਤਰ ਪਿਆਰਾ ਇੱਕ, ਉਹਨੂੰ ਦੱਸੂਗਾ ਮੈਂ, ਤੇ ਬਾਕੀ ਕੋਈ ਵੀਡੀਓ ਦੇਖਣ ਵਾਲਾ ਵੀ ਕਹਿ ਸਕਦਾ ਵੀ ਨੇਤਰ ਤਾਂ ਜਿਹੜੀਆਂ ਮਿਣ ਲੀਆਂ ਮੈਂ ਬਣਾ ਲੀਆਂ ਬਾਹੀਆਂ ਇਹਨਾਂ ਦਾ, ਐਂ ਕਰਕੇ ਇੱਥੇ ਰਸੋਈ ਬਣਾਓ, ਇੱਥੇ ਕਮਰਾ ਬਣਾਓ, ਇੱਥੇ ਐਂ ਕਰੋ, ਇੱਥੇ ਐਂ ਕਰੋ।
ਬਈ ਤੂੰ ਲੈ ਹੀ ਜਾਈ, ਮੈਂ ਤਾਂ ਹੱਥ ਜੋੜਦੀ ਸਾਰਿਆਂ ਅੱਗੇ ਵੀਡੀਓ 'ਚ, ਇਹ ਨਕਸ਼ਾ ਬਣਾ ਹੀ ਦਿਓ ਸਾਡਾ।
ਸਾਡਾ ਨਕਸ਼ਾ ਹੀ ਬਣਾ ਦਿਓ।
ਹਾਂ, ਸਾਡਾ ਹੀ ਬਣਾ ਦਿਓ ਬਾਈ। ਪਾਰਸ ਦਾ ਨਹੀਂ ਬਣਿਆ, ਇਹ ਕਿਹੜਾ ਬਣਾਉਣਾ ਹੁਣ? ਲੇਬਰ ਨਾਲ ਹੋ ਗਿਆ ਬਾ ਪਤਾ ਨਹੀਂ ਕਿਹੜੀ ਕੰਟਰੀ।
ਨਿਊਆਂ ਨਹੀਂ ਟੇਢੀਆਂ ਪਰ ਉਹ ਘੱਟ ਵੱਧ।
ਉਹ ਮਾਮੂ ਉਹਨੂੰ ਟੇਢੀ ਉਹ ਕਹਿ ਦਿੰਦੇ ਹੁੰਦੇ ਆਪਾਂ ਨਿਊ।
ਨਿਊ ਹੀ ਨਿਊ ਹੀ ਅੱਗੇ ਪਿੱਛੇ ਹੋਰ ਕਿਆ ਹੋਈ ਜਾੜੀ ਹੋਈ।
ਐ ਐ ਦੇਖੀ।
ਹਾਂ। ਹਾਂ, ਐ ਖਿੱਚੋਗੀ। ਹਾਂ, ਜਿਕਣਾ ਨਾ ਕੋਈ ਆਪਾਂ ਗਲੇਲ ਲੱਗਦੇ ਹੁੰਦੇ ਮਾਰਨ, ਐ ਜੇ ਬਾਂਹ ਖਿੱਚ ਕੇ ਉਹ।
ਉਧਰ ਨੂੰ ਹੋ ਗਿਆ ਇਹ। ਉੱਦਾਂ ਨਾ ਪਤਾ ਕਿ ਤੁਹਾਡਾ ਉਹ ਪਹਾੜੀ ਦੇ ਅੰਦਰ ਲੁਕ ਜਾਣਾ ਉਹ ਪਰਲਾ ਪਾਸਾ ਜਿਹੜਾ ਉਹ ਦੂਏ ਤਰ੍ਹਾਂ ਦਿਖਦਾ ਹੈ, ਠੀਕ ਹੈ? ਨਹੀਂ, ਇੱਥੇ ਦੇ ਮਕਾਨ ਤੁਹਾਡਾ ਸਿੱਧਾ ਹੀ ਦਿਖੂਗਾ। ਤੇ ਇਹ ਜਗ੍ਹਾ ਦਾ ਕਿਆ ਕਰਨਾ ਜਿਹੜੀ ਇੱਧਰ ਛੱਡੀ ਹੈ?
ਉਹ ਕਹਿੰਦੇ ਕਿ ਪਿੱਲਰ ਕਰਕੇ ਬਾਅਦ ਚ ਕਦੇ ਬਰਾਂਡਾ ਬਣਾ ਲੂੰਗੇ ਇੱਧਰ ਨੂੰ।
ਹਾਂ, ਇਹਦੇ ਤੁਹਾਡੀ ਜਿਹੜੀ ਮੰਨ ਲਓ ਜੇ ਤੁਹਾਡੀ ਕੰਧ ਇੱਥੇ ਸੈਂਟਰ ਦੇ ਵਿੱਚ ਹੁੰਦੀ ਹੈ, ਇੱਥੇ ਕੁ ਤੱਕ ਤੁਹਾਡਾ ਬਾਦਰਾ ਆ ਜਾਣਾ, ਇੱਥੇ ਤੱਕ ਤੁਹਾਡਾ ਬਾਦਰਾ ਆ ਜਾਣਾ।
ਮਕਾਨ ਬਚ ਜਾਣ, ਆਹੋ।
ਬਾਦਰਾ ਆ ਜਾਣਾ ਵੀ ਤੁਹਾਡੀ ਖਿੜਕੀ ਉੱਪਰ ਨਾ ਛਾਤਰ ਉਹ ਪਵੇ ਜਾਂ ਕੋਈ ਇਹੋ ਜਿਹੀ ਚੀਜ਼ ਨਾ ਹੋਵੇ, ਠੀਕ ਹੈ ਨਾ?
ਅੱਛਾ, ਵੀ ਲੈਂਟਰ ਵਧਾ ਲੂੰਗੇ ਇੱਧਰ ਨੂੰ, ਹੈਂ?
ਹਾਂ।
ਹਾਂ, ਛੇਜੇ ਤਾਂ ਕੱਢਣੇ ਆ।
ਛੇਜੇ, ਉਹੀ ਛੇਜੇ ਦੀ ਗੱਲ ਕਰਦਾ, 3 ਫੁੱਟ 2.5 ਫੁੱਟ ਛੇਜਾ ਕੱਢਣਾ ਉਹਨੇ ਬਾਹਰ।
ਹਾਂ।
ਕਿਉਂਕਿ ਕੰਧ ਤੁਹਾਡੀ ਹੈ, ਜਿੱਥੇ ਤੂੰ ਖੜੀ ਮਾਮੀ, ਤੇਰਾ ਵਿਚਾਲੇ ਵਾਲਾ ਪੈਰ ਆ, ਇੱਥੇ ਕੰਧ ਵਜਾਣੀ ਆ। ਇੱਧਰਲੇ ਪਾਸੇ, ਇੱਧਰ, ਇੱਧਰ, ਇੱਧਰ।
ਇੱਧਰ?
ਇੱਥੇ, ਹਾਂ, ਜਿੱਥੇ ਤੂੰ ਹੁਣ ਖੜੀ ਹੈ, ਬਿਲਕੁਲ ਤੇਰੇ ਸੈਂਟਰ 'ਚ ਕੰਧ ਜਾਣੀ ਉੱਪਰ।
ਅੱਛਾ, ਇਹ?
ਇਹ ਤਾਂ ਰਹਿ ਜਾਣੀ, ਧਰਤੀ ਦੇ ਵਿੱਚ ਰਹਿ ਜਾਣੀ ਹੈ ਇਹ।
ਉਹ ਕਹਿੰਦਾ ਅੰਦਰ ਕੱਢਣੀ ਮੈਂ।
ਉਹਨੂੰ ਪਤਾ ਕਹਿੰਦਾ ਉਹ ਅੰਦਰ ਕੱਢਣੀ।
ਅੰਦਰ ਕੱਢਦਾ ਉਹ, ਕਹਿੰਦਾ ਕੰਧ ਇੱਥੇ ਲੈਣੀ ਆ, ਅੰਦਰ ਕੱਢਣੀ ਆ ਕਹਿੰਦਾ।
ਹਾਏ ਮੇਰੇ ਰੱਬਾ, ਦੇਖਿਆ ਹੁਣ ਕਿੱਡੀਆਂ ਗੱਲ। ਹੁਣ ਮੈਨੂੰ ਐਂ ਦੱਸੋ, ਹੁਣ ਦੇਖੋ, ਇਹੀ ਸਿਆਣੇ ਬੰਦੇ ਦੀ ਗੱਲ ਹੈ। ਇਹਦੇ ਪਰ ਪੈਸਾ ਲਾਏ ਦਾ ਇੰਨਾ ਦਾ ਕਿਆ ਫਾਇਦਾ? ਜਿਹੜੀ ਆਹ ਫਾਲਤੂ ਦਾ ਕਿਉਂ ਭਰਿਆ ਫਿਰ ਉਹਨੇ? ਜੇ ਸੈਂਟਰ 'ਚ ਕਰੂੰਗੇ ਤਾਂ ਉਹ ਸਾਰੇ ਪਾਸੇ ਤੇ ਵਜਨ ਚੱਕੂਗੀ ਉਹ। ਸਾਈਡ ਪਰ ਪਾਉਣ ਦਾ ਤਾਂ ਮਤਲਬ ਹੀ ਨਹੀਂ ਕੋਈ ਵੀ ਬਣਦਾ। ਫਿਰ ਅੰਦਰ ਇੰਨਾ ਪੈਸਾ ਕਾਹਦੇ ਖਰਚਾਤਾ?
ਇਹ ਤਾਂ ਹਲੇ ਥੱਲੇ ਵੀ ਇੰਨਾ ਹੀ ਖਰਚਾ ਵਾ।
ਫਿਰ ਗਲਤ ਹੈ। ਸੈਂਟਰ ਦੇ ਵਿੱਚ ਕੰਧ ਜਾਣੀ ਚਾਹੀਦੀ ਹੈ, ਤਾਂ ਉਹਨੇ ਸਾਰੀਆਂ ਨਿਊਆਂ ਭਰਨ ਦਾ ਫਾਇਦਾ। ਨਹੀਂ, ਨਿਊ ਇੱਕ ਪਾਸੇ ਬੈਠ ਜਾਣੀ ਹੈ। ਨਿਊ ਦੇ ਸੈਂਟਰ ਦੇ ਵਿੱਚ ਕੰਧ ਜਾਂਦੀ ਹੁੰਦੀ ਹਮੇਸ਼ਾ।
ਅੱਛਾ।
ਬਾਹਰ ਕਿਵੇਂ ਕੱਢੂਗਾ?
ਇੱਥੇ ਬੈਠ ਜਾਣੀ ਆ ਚੀਜ਼, ਹਨਾ, ਕਦੇ।
ਜਦੋਂ ਵਜਨ ਮਾਮੇ ਇਸ ਜਗ੍ਹਾ ਤੇ ਆ ਗਿਆ, ਮੰਨ ਲਾ ਉਰੇ ਤੂੰ ਗੱਡੀ ਦਾ ਟਾਇਰ ਚੜਾ ਦੇ ਉਰੇ, ਭਰੀ ਹੋਈ ਟਿੱਪਰ ਦਾ, ਤਾਂ ਆਹ ਚੀਜ਼ ਦਬੂਗੀ ਕਿ ਆਹ ਦਬੂਗੀ? ਐ ਨਹੀਂ ਦਬ ਜਾਣਾ ਥੱਲੇ ਨੂੰ?
ਫੇਰ?
ਜੇ ਇੱਥੇ ਚੜਾ ਕੇ ਲੈ ਕੇ ਜਾਊਂਗਾ ਤਾਂ ਸ਼ਾਇਦ ਇਹ ਨਾ ਦਬੇ, ਸੈਂਟਰ 'ਚ ਲੈ ਕੇ ਜਾਊਂਗਾ ਤੂੰ।
1 ਫੁੱਟ ਜਗ੍ਹਾ ਘਟ ਜਾਣੀ ਕੋਲ ਫੇਰ।
ਹਾਂ, ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਸੋਚੀਆਂ ਗੱਲਾਂ ਇਹ?
ਇੰਨਾ ਆਹ ਦੇਖ, ਪਹਿਲੇ ਇੱਥੇ ਤੇ ਸਾਡੇ ਮਕਾਨ, ਆਹ ਤੀ ਜੜ ਨਾ।
ਹਾਂ, ਹਾਂ, ਹਾਂ।
ਇੰਨਾ ਵਿਹੜਾ ਥਾ, ਮੇਰੇ ਖਿਆਲ ਆ ਪਤਾ ਨਹੀਂ ਦਰਵਾਜ਼ੇ ਵਾਲੀ ਫੱਟੀ ਕੋਲ ਤੀ ਕੰਧ।
ਹਾਂ।
ਹਿਸਾਬ ਜਿਹਾ ਨਹੀਂ ਹੁਣ। ਤੇ ਤਾਂ ਅੰਦਰ ਨੂੰ ਲੈ ਗਿਆ। ਮੈਂ ਕਿਹਾ ਵੀ ਉੱਧਰ ਨੂੰ ਨਾ ਪੱਟੋ, ਇੱਧਰ ਨੂੰ ਉਹੀ ਨਿਊ ਰਹਿਣ ਦਿਓ, ਵੀ ਚੱਲ ਉਹ ਨਿਊ ਤਾਂ ਨਹੀਂ ਤੀ, ਇਹੀ ਲੈ ਲੈਂਦਾ ਸੀਧ।
ਇਹ ਤੁਹਾਨੂੰ ਫੁੱਟ ਘਟਾਉਣਾ ਪੈਣਾ ਇਹ।
ਕਿਸ ਤਰ੍ਹਾਂ ਘਟਾਉਣਾ ਪੈਣਾ?
ਇਹ ਤੁਹਾਨੂੰ ਸੈਂਟਰ ਦੇ ਵਿੱਚ ਲੈ ਕੇ ਆਉਣੀ ਪੈਣੀ ਨਿਊ। ਇੱਧਰ ਨਿਊ ਲਾਈ ਦਾ ਕੋਈ ਫਾਇਦਾ ਨਹੀਂ। ਇੱਧਰ ਜਿਹੜਾ ਪੈਸਾ ਤੁਸੀਂ ਆਹ ਥੱਲੇ ਖਰਾਬ ਕਰਿਆ, ਉਹਦਾ ਮੀਨਿੰਗ ਕੀ ਹੈ? ਮੈਂ ਮਾਮੇ ਨੂੰ ਸਿੱਧੀ ਦੇਸੀ ਭਾਸ਼ਾ ਵਿੱਚ ਗੱਲ ਸਮਝਾ ਰਿਹਾ ਤਾਂ ਇਹੀ ਗੱਲ ਮੈਂ ਸਮਝਾਉਣ ਦਾ ਕਾਰਨ ਇਹ ਸੀ ਵੀ ਜੇ ਤੂੰ ਮਾਮੇ ਦੇਖ ਡਬਲ ਟਾਇਰ ਹੈ ਤੇਰੀ ਗੱਡੀ ਦਾ, ਜੇ ਤੂੰ ਸੈਂਟਰ 'ਚ ਲੈ ਕੇ ਆਊਂਗਾ ਤਾਂ ਸ਼ਾਇਦ ਇਹ ਨਾ ਦਬੇ, ਜੇ ਤੂੰ ਇੱਕ ਸਾਈਡ ਲੈ ਕੇ ਆਊਂਗਾ ਦਬੂਗੀ ਨਹੀਂ। ਪ੍ਰੈਸ਼ਰ ਦਾ ਮਤਲਬ ਕਿਆ ਹੈ? ਇਹ ਇੱਥੇ ਸੈਂਟਰ 'ਚ ਜਾਣੀ ਹੈ ਤੁਹਾਡੀ, ਜੇ ਜਾਣੀ ਹੈ ਇਹ।
ਕੰਧ ਹੈ ਨਾ?
ਹਾਂ।
ਬਰਾਬਰ ਜਗ੍ਹਾ ਬਚਣੀ ਦੋਨੋਂ ਪਾਸੇ। ਬਸ ਫਿਰ ਕਹਿਣਾ ਉਹਨੂੰ ਉਹੀ ਕਰ, ਇਹ ਕਿਹਾ ਵੀ ਪੈਸਾ ਲਾਇਆ, ਕੰਧ ਸਾਈਡ ਪਰ ਕੱਢੀ, ਕੱਲ੍ਹ ਨੂੰ ਲੈਂਟਰ ਆਇਆ ਹੋਇਆ ਰਵੇ ਬਰਸਾਤ ਨੂੰ, ਫਿਰ ਕਿਆ ਕਰੂੰਗੇ? ਪਾ ਲੂੰਗੇ ਦੂਜੀ ਵਾਰ ਤਾਂ ਇੱਕ ਵਾਰੀ।
ਹੁਣ ਇੱਧਰ ਨੂੰ 45 ਫੁੱਟ ਕਹਿੰਦਾ ਉਹ, 12 ਤੀਏ 36, ਤਿੰਨ ਕਮਰੇ ਪੈ ਗਏ 12-12 ਫੁੱਟ ਦੇ ਜੇ ਮੰਨ ਲਓ ਇੱਧਰ ਨੂੰ। 12 ਤੀਏ 36, ਪਿੱਛੇ ਤੁਹਾਡੇ ਕੋਲ 9 ਫੁੱਟ ਜਗ੍ਹਾ ਰਹਿਣੀ ਹੈ। 9 ਫੁੱਟ ਦੇ ਵਿੱਚ ਤੇ ਤੁਸੀਂ 2 ਫੁੱਟ ਪਰਲੇ ਪਾਸੇ ਪਾਣੀ ਕਰਕੇ ਗੈਲਰੀ ਵੀ ਛੱਡਣੀ ਹੈ।
ਫਿਰ ਤੁਹਾਡੇ ਕੋਲ 7 ਫੁੱਟ ਦੀ ਰਸੋਈ ਰਹਿਣੀ ਹੈ, ਰਸੋਈ ਦਾ ਤੁਹਾਡੀ ਜਗ੍ਹਾ ਘਟ ਜਾਣੀ ਹੈ। ਤੇ ਇਹਦੇ ਵਿੱਚ ਅੰਦਰ ਜਿਹੜੀਆਂ ਕੰਧਾਂ ਕਰਨੀਆਂ, ਉਹ ਵੀ ਦੱਸੋ ਮੈਨੂੰ, ਕਾਹਦੀਆਂ ਕਰਨੀਆਂ? ਇੱਟ ਦੀਆਂ? ਇੱਟ ਦੀਆਂ ਕਰਨੀਆਂ ਨਾ, ਫਿਰ ਤੁਹਾਡਾ ਲੋਟ ਆ ਸਕਦਾ, ਗੱਲ ਲੋਟ ਆ ਸਕਦੀ ਹੈ। ਜ਼ਰੂਰੀ ਨਹੀਂ ਹੈਗਾ। ਦੇਖੋ, ਹੁਣ ਮੇਰੇ ਕਈ ਕਮਰੇ ਹੈਗੇ ਆ, ਜਿਹੜਾ ਮੇਰਾ ਸਭ ਤੋਂ ਬੜਾ ਕਮਰਾ, ਉਹਦੇ ਵਿੱਚ ਗੱਲ ਸਮਝਣ ਦੀ ਉਹ ਗੱਲ ਹੈ। ਹੁਣ ਵਿੱਕੀ ਵਾਲਾ ਕਮਰਾ ਜਿਹੜਾ, ਉਹ 12 ਬਾਈ 10 ਦਾ ਏ।
ਉਹ ਜੀ, ਆਹੋ, ਉੱਧਰ ਨੂੰ ਸੌਂਦਾ ਸਾਹਮਣੇ।
ਹਾਂ।
ਅੱਛਾ।
ਠੀਕ ਹੈ ਨਾ, 12 ਬਾਈ 10 ਦਾ ਕਮਰਾ ਉਹ।
ਬੜਾ ਸੋਹਣਾ ਖੁੱਲ੍ਹਾ ਉਹ ਵੀ।
ਹਾਂ, ਖੁੱਲ੍ਹਾ ਡੁੱਲ੍ਹਾ ਕਮਰਾ ਹੈ ਨਾ।
ਫੇਰ ਸਾਡੇ 12 ਬਾਈ 12 ਦੇ ਆ, ਹੈ ਨਾ?
ਹਾਂ, 12 ਬਾਈ 12 ਦੇ ਆ। ਹੁਣ ਜੇ ਪਤਾ ਕਿ 12 ਬਾਈ 12 ਦਾ ਚੱਕਰ ਇਹ ਹੈ ਨਾ ਤੁਹਾਡਾ, ਤਾਂ ਕਰਕੇ ਮੰਨ ਲਓ ਵੀ ਤੁਸੀਂ ਹੁਣ ਇੱਕ ਪ੍ਰਿੰਸ ਵਾਸਤੇ ਸੋਚਦੇ, ਇੱਕ ਦੂਏ ਵਾਸਤੇ, ਉਹਨਾਂ ਨੇ ਅਲਮਾਰੀਆਂ ਵੀ ਉੱਥੇ ਘਸਾਉਣੀਆਂ ਐ, ਉਹਨਾਂ ਨੇ ਕੋਈ ਬੈਠਣ ਨੂੰ ਚੀਜ਼, ਤੁਹਾਡਾ 12 ਬਾਈ 12 ਦਾ ਹੀ ਚੱਲਣਾ ਹੈ।
ਉਹਨਾਂ ਦੇ ਬਣਾ ਲੂੰਗੇ ਆਪਣੇ ਦੂਏ।
ਹੁਣ ਜਿੱਕਣਾ ਉੱਥੇ ਅਸੀਂ ਤਾਂ ਛੋਟੇ ਤਾਂ ਬਣਾ ਲਏ ਵਿੱਚ ਵੀ ਬੈੱਡ ਆ, ਸੌਂ ਲਿਆ ਉੱਥੇ, ਬੈਠਣ ਉੱਠਣ ਨੂੰ ਕਮਰਾ ਸਾਈਡ ਪਰ ਬਣਾਇਆ ਵਾ। ਐਕਣਾ ਜੇ ਤਾਂ ਤੁਸੀਂ ਵੀ ਬੈਠਣ ਉੱਠਣ ਵਾਲਾ ਸਾਈਡ ਪਰ ਰੱਖਦੇ ਆ ਕੋਈ, ਵੀ ਕੋਈ ਆਉਂਦਾ ਏ ਤਾਂ ਉੱਥੇ ਬੈਠੋ ਜੀ, ਫਿਰ ਛੋਟੇ ਕਮਰੇ ਕਰ ਵੀ ਸਰ ਜਾਣਾ, ਫਿਰ ਤੁਹਾਡੇ 11 ਕਰ ਵੀ ਸਰ ਜਾਣਾ। 12 ਬਾਈ 11 ਦਾ ਬਣਾ ਲਓ ਫਿਰ।
12 ਬਾਈ ਜਿਸ ਤਰ੍ਹਾਂ ਤੇਰੇ 10 ਦੇ ਵਿੱਕੀ ਵਾਲਾ ਕਮਰਾ।
ਹਾਂ, ਵਿੱਕੀ ਵਾਲਾ ਕਮਰਾ, ਹਾਂ, ਸੋਹਣਾ ਕਮਰਾ ਉਹ।
ਆਪਣੇ ਵਿੱਕੀ ਦਾ ਕਮਰਾ ਠੀਕ ਨੀ? ਉਹ ਠੀਕ ਆ, ਮੈਂ ਦੇਖਿਆ ਬੈੱਡ ਲਾਇਆ ਖੁੱਲ੍ਹਾ ਡੁੱਲ੍ਹਾ।
ਹਾਂ, ਹਾਂ, ਹਾਂ।
ਔਰ ਫੇਰ ਸਾਡੀ ਰਸੋਈ ਨੂੰ ਵੀ ਜਗ੍ਹਾ ਸੈੱਟ ਹੋ ਜਾਣੀ।
ਹਾਂ। ਉਹ ਮੈਂ ਦੇਖ ਕੇ ਤੈਨੂੰ ਦੱਸੂਗਾ ਸਾਰੀ ਉਹ ਗੱਲ ਉਹ।
ਹਾਂ, ਆਏ ਗਏ ਨੂੰ ਵੀ ਫਿਰ ਅਸੀਂ ਸਾਈਡ ਕੱਢ ਲੂਗੇ ਕਮਰਾ ਕੁਛ, ਜਿਹੜਾ ਬਰਾਂਡਾ ਉੱਧਰ ਪੱਖੇ ਤੂੰ ਕਹਿੰਦਾ ਦੋ ਲਾ ਲਓ, ਬਾਹਰ ਕੁਰਸੀਆਂ ਲਾ ਲਓ।
ਹਾਂ, ਉਹਦਾ ਵੀ ਹੋਣਾ ਹੀ, ਹਾਂ, ਤੁਹਾਡਾ ਉਹ ਵੀ ਹੋਣੀ ਆ। ਹੁਣ ਜਦ ਤੁਸੀਂ 12 ਫੁੱਟ ਕਵਰ ਕਰਕੇ ਲਿਆਉਣਾ, ਤੁਹਾਡੇ ਕੋਲ ਇੱਥੇ ਤੱਕ ਆ ਜਾਣਾ। ਹੁਣ ਤੁਸੀਂ ਬਹੁਤ ਕੁਛ ਪਤਾ ਨਹੀਂ ਕਿਆ ਕਿਆ ਕਰੀ ਫਿਰਦੇ ਆ। ਪਹਿਲਾਂ ਤੁਸੀਂ ਸਕੀਮ ਨਹੀਂ ਲੱਤੀ ਹੈਗੀ।
ਮਕਾਨ
ਹੁਣ ਤੁਹਾਨੂੰ ਹੋ ਵੀ ਸਕਦਾ ਤਾਂ ਤੁਹਾਨੂੰ ਉਹਦੇ 'ਚ ਵੀ ਗੱਲ ਹੁੰਦੀ ਹੈ ਵੀ ਆਹ ਨਿਉ ਤੁਹਾਡੀ ਹੁਣ ਨਾ ਸਮਝ ਲਓ ਇੱਕ ਲੇਖੇ ਦੀ ਇੱਥੇ ਤੱਕ ਤਾਂ ਤੁਹਾਡੇ ਕੰਮ ਦੀ ਹੈਗੀ ਆ ਇਹ, ਇੱਥੇ ਤੱਕ ਤੁਹਾਡੇ ਕੰਮ ਦੀ ਹੈ, ਠੀਕ ਹੈ ਨਾ। ਇਹ ਤੋਂ ਬਾਅਦ ਇਹ ਨਿਉ ਦਾ ਤੁਹਾਡਾ ਕੰਮ ਨਹੀਂ ਤਾ। ਇੱਥੇ ਤੇ ਆਪਾਂ ਨਿਉ ਲੈ ਕੇ ਜਾਂਦੇ ਥੋੜ੍ਹੀ ਜਿਹੀ ਗਾਹਾਂ ਇੱਥੇ ਨੂੰ, ਉੱਥੇ ਲਿਜਾ ਕੇ ਇੰਨਾ ਕੁ ਲੈ ਕੇ ਇੱਥੇ ਤੱਕ ਤੁਹਾਡਾ ਇੱਥੇ ਰਸੋਈ ਜਾਂ ਲੈਟਰਿਨ ਬਾਥਰੂਮ ਤੁਸੀਂ ਉਰੇ ਕੱਢ ਸਕਦੇ ਤੇ ਉਰੇ ਇੱਥੇ ਤੱਕ ਲੈ ਕੇ ਆਉਣਾ ਤਾਂ ਤੁਸੀਂ ਏਰੀਆ।
ਆਹੀ ਨਿਊ ਆ ਨਾ?
ਹਾਂ।
ਇਹੀ ਅੱਗੇ ਚੱਲ ਜਾਣੀ ਤੀ ਆਹੋ।
ਹਾਂ, ਇਹ ਨਿਊ ਗਲਤ ਭਰ ਗਈ ਉਰੇ, ਸਮਝ ਲੈ, ਜੇ ਹੋਰ ਸਕੀਮ ਵੀ ਹੁੰਦੀ। ਪਰ ਗੱਲ ਸਕੀਮ ਆ, ਪਹਿਲਾਂ ਬੈਠਣਾ ਤਾਂ ਥੋੜ੍ਹੀ ਜਿਹੀ ਵਿਚਾਰ ਚਰਚਾ ਕਰਨੀ ਸੀ ਇਸ ਮੁੱਦੇ ਦੇ ਉੱਪਰ, ਪਰ ਹੁਣ ਇਹਦੇ ਹਿਸਾਬ ਨਾਲ ਚੱਲਣਾ ਪੈਣਾ। ਜਿਵੇਂ ਹੁਣ ਇੱਥੇ ਕਮਰੇ ਪਾਤੇ, ਮੂਹਰਲੇ ਪਾਸੇ ਤੁਹਾਡੇ ਕੋਲ ਜਗ੍ਹਾ ਬਹੁਤ ਘੱਟ ਜਾਣੀ ਹੈ ਇੱਥੇ। ਇੱਥੇ ਜਿਹੜੀ ਉਰੇ ਕੰਧ ਕਰਨੀ ਹੈ, ਇਹਨੂੰ ਆਪਾਂ ਬਾਹਰ ਕਰ ਸਕਦੇ ਜਮਾਂ ਹੀ, ਕਿਉਂਕਿ ਇਹਦੇ ਪਰ ਤੁਸੀਂ ਲੋਡ ਨਹੀਂ ਦੇਣਾ ਜੇ ਲੈਂਟਰ ਨਹੀਂ ਪਾਉਣਾ ਇਹਦੇ ਉੱਪਰ। ਇਹਨੂੰ ਬਾਹਰ ਕੱਢ ਸਕਦੇ ਆ ਵੀ ਇਹਦੇ ਫਿਰ ਇੱਕ ਪੜਦੀ ਹੋਣੀ ਹੈ। ਜੇ ਦੇਖਿਆ ਜਾਓ, ਡਿਜ਼ਾਈਨ ਵਾਲੀ ਪੜਦੀ ਬਣਾ ਲਿਓ, ਗੋਲ ਗੋਲ ਜਿਹੀ ਕਰਕੇ, ਜੋ ਕਿ ਜਿੱਕਣਾ ਵੀ ਹੁੰਦੀ ਆ। ਚਲੋ, ਠੀਕ ਆ ਜੀ। ਹਾਂ।
ਇਹ ਬਣਨੀ ਹੁਣ ਪੱਥਰਾਂ ਦੀ ਬਣਨੀ।
ਇੱਟਾਂ ਦੀ ਉਹ ਬਣੂ।
ਜੇ ਤਾਂ ਤੁਸੀਂ ਆਪਣੇ ਹਿਸਾਬ ਦਾ ਬਣਾਉਂਦੇ ਆ, ਫਿਰ ਤਾਂ ਇਹਦੇ ਪਰ ਕੰਧ ਜਾਣੀ ਆ ਪੂਰੀ ਦੀ ਪੂਰੀ।
ਹਾਂ, ਇਤਨੀ ਚੌੜੀ ਨਹੀਂ ਜਾਣੀ ਇੰਨੀ।
ਉਹ ਮੈਨੂੰ ਪਤਾ, ਸਮਝ ਗਿਆ ਮੈਂ ਗੱਲ। ਜੇ ਤੁਸੀਂ ਆਪਣੇ ਹਿਸਾਬ ਦਾ ਬਣਾਉਣਾ, ਜਿਹੜਾ ਮੈਂ ਨਕਸ਼ੇ ਦੇ ਤਿਆਰ ਦੇ ਹਿਸਾਬ ਕਾ ਕਹਿੰਦਾ, ਇੱਥੇ ਤਾਂ ਕੰਧੇ ਨਹੀਂ, ਉਰੇ ਤਾਂ ਕੰਧ ਬਣਨੀ ਕਿ ਕੱਲੀ ਇੱਥੇ ਤੱਕ ਇੰਨੀ ਕੁ ਬਸ ਉੱਚੀ, ਉਹਦੇ ਉੱਪਰ ਤਾਂ ਖੁੱਲੀ ਹੋ ਸਾਰੀ ਉਹ, ਕਿਉਂਕਿ ਤੁਹਾਡਾ ਲੈਂਟਰ ਪਿੱਛੇ ਪਿੱਛੇ ਰਹਿ ਜਾਣਾ।
ਇਹਨੇ ਦੂਏ ਸਕੀਮ ਬਣਾਈ ਨਾ ਇੱਧਰ ਵੀ ਕੋਈ ਨਿਆਣਾ ਹੋਊ, ਚੱਲ ਪ੍ਰਿੰਸ ਉਹਨਾਂ ਦਾ ਧੁੱਪਾਂ 'ਚ ਬੈਠਣਾ।
ਹਾਂ, ਕੋਈ ਧੁੱਪ 'ਚ ਜਵਾਕ ਹੁੰਦਾ, ਕੋਈ ਬੈਠਦਾ, ਕੋਈ ਮਾਲਸ਼ ਕਰਨੀ ਆਂਦੀ, ਜੇ ਉਹ ਕੱਲ੍ਹ ਨੂੰ ਇਹਨੇ ਬੈਠ ਕੇ ਇੱਥੇ ਕੋਈ ਰੋਟੀ ਰਾਟੀ ਪਕਾਉਣੀ ਆ ਧੁੱਪ ਦੇ ਵਿੱਚ, ਇੱਥੇ ਓਟੀਆ ਬਣਾ ਲਿਆ ਇੱਕ ਛੋਟਾ ਜਿਹਾ।
ਠੀਕ ਹੈ।
ਉਹ ਪੁਆਇੰਟ ਕੁਛ ਹੋਰ ਹੈ। ਸ਼ਹਿਰਾਂ ਦੇ ਵਿੱਚ ਤਾਂ, ਤੁਹਾਡੇ ਸ਼ਹਿਰਾਂ ਦੇ ਵਿੱਚ ਤਾਂ ਛੋਟੀ ਜਿਹੀ ਜਗ੍ਹਾ ਵਿੱਚ ਬਹੁਤ ਕੁਝ ਬਣਾ ਲੈਂਦੇ ਲੋਕ। ਇਹ ਤਾਂ ਫਿਰ ਵੀ ਜਗ੍ਹਾ ਖੁੱਲੀ ਹਾਲ ਤੁਹਾਡੀ।
ਹਾਂ, ਜਗ੍ਹਾ ਬਹੁਤ ਹੀ।
ਪਰ ਆਪਾਂ ਬੇਲੋੜੀਆਂ ਚੀਜ਼ਾਂ ਭਰਤੀ ਕਰ ਲੈਂਦੇ ਨਾ ਘਰਾਂ, ਚੱਲਣ ਦੇ ਧੜਾ ਧੜ ਧੜਾ ਧੜ, ਆਹ ਵੀ ਰੱਖ ਲਓ ਅੰਦਰ, ਆਹ ਵੀ ਰੱਖ ਲਓ, ਆਹ ਵੀ ਰੱਖ ਲਓ।
ਇਹ ਆ ਬਸ, ਤਾਂ ਥੋੜੀ ਪੈ ਜਾਂਦੀ ਜਗ੍ਹਾ।
ਹਾਂ, ਤਾਂ ਥੋੜੀ ਪੈ ਜਾਂਦੀ ਜਗ੍ਹਾ।
ਬਾਕੀ ਇਹ ਜਗ੍ਹਾ 'ਚ ਸ਼ਹਿਰ 'ਚ ਹੁੰਦੀ ਖਬਰ ਕਿੰਨੀ ਮੰਜ਼ਿਲ।
ਕਿਆ ਕਹਿੰਦਾ ਮਾਮੂ?
ਡੰਗਾ ਹੀ ਇਹਨਾਂ ਨੇ ਪਿੱਛੇ ਨੂੰ ਕਰ ਲੈਣਾ।
ਹਾਂ, ਡੰਗਾ ਪਿੱਛੇ ਚਲੇ ਗਿਆ। ਹਾਂ, ਡੰਗਾ ਇੱਥੇ ਆਉਂਦਾ ਤਾ ਤੇਰੇ ਪੈਰਾਂ ਦੇ ਕੋਲ ਉਰਲੇ ਪਾਸੇ। ਡੰਗਾ ਨਹੀਂ ਪਿੱਛੇ ਗਿਆ। ਨਿਊ ਵੀ ਤੁਹਾਡੀ ਨਿਊ ਭਰ ਹੋਈ ਵੀ ਹੈ ਪਹਿਲਾਂ ਡੰਗੇ ਦੀ, ਕਿ ਨਿਊ ਭਰੀ ਹੋਣੀ ਹੈਗੀ ਇੱਥੇ? ਫਿਰ ਨਿਊ ਭਰੀ ਹੋਈ ਹੈ ਤੁਹਾਡੀ। ਨਿਊ ਤੁਹਾਡੀ ਇੱਥੇ ਦਾ ਇੱਥੇ ਤੇ ਭਰ ਹੋਣੀ ਚਾਹੀਦੀ ਸਿੱਧੀ ਉੱਥੇ ਨੂੰ। ਫਿਰ ਆਹ ਤੇਰੀ ਇੰਨਾ ਪੱਟ ਪਟਾਈ ਦਾ ਜਿਹੜੇ ਕਲੇਸ਼ਬਾਜੀ ਖੜਾ ਕਰਿਆ ਤੁਸੀਂ, ਬਗੈਰ ਮਤਲਬ ਮਿੱਟੀ ਚੱਕ ਚੱਕ ਉੱਧਰ ਕਰਵਾਤੀ ਸਾਲੀ, ਉਹ ਕਰਤਾ, ਉਹ ਕਰਤਾ। ਇਹ ਤਿਰਛਾ ਹੋ ਗਿਆ ਇੱਧਰ ਨੂੰ, ਇੱਥੇ ਕੇ ਚੌੜਾ ਹੋ ਗਿਆ, ਉੱਥੇ ਤੰਗ ਹੋ ਗਿਆ, ਇੱਥੇ ਚੌੜਾ ਹੋ ਗਿਆ ਕੇ। ਜਗ੍ਹਾ ਜ਼ਰੂਰ ਥੋੜੀ ਜਿਹੀ ਤੁਹਾਡੀ ਖੁੱਲੀ ਹੈ ਇੰਨੀ ਕੁ ਇੱਥੇ, ਪਰ ਇਹ ਜਗ੍ਹਾ ਖੁੱਲੀ ਨਾ ਖੁੱਲੀ ਮੇਰੇ ਤਾਂ ਸਮਝ ਤੋਂ ਪਰੇ, ਕਿਆ ਕਿਵੇਂ ਕਾਹਦੇ ਵਾਸਤੇ ਖੋਲੀ ਹੋਊਗੀ ਜਗ੍ਹਾ ਇਹ। ਉਹ ਆਹੋ ਇੰਨੀ ਕੁ।
ਹਾਂ,
ਇਹਨਾਂ ਨੂੰ ਤਾਂ ਉੱਧਰ ਨੂੰ, ਇਹ ਤਾਂ ਉੱਧਰ ਨੂੰ ਫਾਇਦਾ ਤਾਂ ਪਰਲੇ ਪਾਸੇ ਨੂੰ। ਪਰਲੇ ਪਾਸੇ ਨੂੰ ਤੁਸੀਂ ਹੋਰ ਕਰ ਸਕਦੇ ਹੁਣ। ਪਰਲੇ ਪਾਸੇ ਨੂੰ ਪਾਇਓ ਤੁਸੀਂ ਟੀਨਾਂ, ਬੈਠਣ ਉੱਠਣ ਨੂੰ, ਛੇਜੇ ਦੇ ਬਾਅਦ ਵੀ ਟੀਨਾਂ ਗੇਰ ਲਿਓ ਪਰਲੇ ਪਾਸੇ ਨੂੰ।
ਆਹੋ, ਪਹਿਲਾਂ ਛੇਜਾ ਕੱਢ ਲੂੰਗਾ ਲੈਂਟਰ ਦਾ, ਉਹ ਫਿਰ ਬਾਅਦ ਦੀਆਂ ਗੱਲਾਂ ਫਿਰ।
ਹਾਂ, 2-4 ਲੱਖ ਇੱਧਰ ਨੂੰ, ਇੱਧਰਲੇ ਪਾਸੇ ਨੂੰ ਟੀਨਾਂ ਪੈ ਸਕਦੀਆਂ ਤੇ ਉਹ ਟੀਨਾਂ ਦੇ ਥੱਲੇ ਆਪਣਾ ਘਾਹ ਫੂਸ, ਅੱਲਮ ਗੱਲਮ ਜੇ ਕੋਈ ਰੱਖਣਾ, ਲੱਕੜਾਂ ਲੁੱਕੜਾਂ, ਯੇ ਵੋ, ਐਸੇ ਜਿੱਕਣਾ ਮਰਜ਼ੀ ਭਰ ਲਿਓ, ਇੱਥੋਂ ਨਿਕਲਣ ਜੋਗੀ ਜਗ੍ਹਾ ਰੱਖ ਲਿਓ ਆਪਣੀ।
ਤੈਂ ਬੋਲਣਾ ਉਹਨੂੰ ਵੀ ਮੈਂ ਨਾਪਿਆ ਸੀ ਤੇਰਾ ਉਹ ਜਿਹੜੀਆਂ ਬਾਈਆਂ ਵੀ ਮੁਰਲੀਆਂ ਉੱਪਰ ਥੱਲੇ ਵਾਲੀਆਂ ਕੰਧਾਂ।
ਹਾਂ।
ਛੋਟੀਆਂ ਬੜੀਆਂ ਕਿਉਂ ਬਈ?
ਹਾਂ, ਉਹ ਮੈਂ ਪੁੱਛ ਲੂੰਗਾ।
ਨੰਬਰ ਹੈ?
ਮੈਨੂੰ ਨੰਬਰ ਦਿਓ ਨਾ, ਭੇਜੋ ਮੈਨੂੰ ਤੁਸੀਂ ਨੰਬਰ।
ਕਰ ਦੀ ਡਿੰਪਲ। ਹਾਂ, ਸੈਂਡ
ਕਰ ਦੀ ਮੈਨੂੰ, ਹਾਂ।
ਫਿਰ ਉਹ ਤਾਂ ਕਹਿੰਦਾ ਵੀ ਤਾਂ ਕਹਿਣਾ ਵੀ ਬਦਗੁਣਾ ਬਣਾਇਆ ਮਕਾਨ।
ਹਾਂ, ਮੈਂ ਕਹੂੰਗਾ।
ਹਾਂ, ਕਹਦੇ ਬਾਈ ਤੂੰ ਮਿਸਤਰੀ ਕਲਾਕਾਰ ਪੁਰਾਣਾ, ਕਹਦੇ ਕਰਿਆ ਕਿਆ, ਕਹਦੇ ਮਾਮੇ ਦੇ ਮਕਾਨ ਦਾ।
ਵੀ ਨਿਊਆਂ ਬਦਗੁਣੀਆਂ ਕਾਹਤੇ ਭਰੀਆਂ ਤੂੰ ਗਾਹਾਂ ਆ ਕੇ, ਹੁਣ ਆ ਕੇ ਉਰੇ ਹੋ ਜਾਣਾ, ਜਦੋਂ ਲੈਂਟਰ ਨੇ ਪੈਣਾ, ਲੈਂਟਰ ਨੇ ਬਦਗੁਣਾ ਦੱਸਣਾ ਤੁਹਾਨੂੰ, ਦੇਖਿਓ।
ਫੋਨ ਪਰ ਦੱਸੀ ਗਿਆ ਲੇਬਰ ਨੂੰ, ਕਰੀ ਗਈ ਆ।
ਹਾਂ, ਉਹੀ ਗੱਲ ਤਾਂ ਨਾ।
ਨਿਊ ਤਾਂ ਕੱਲ੍ਹ।
ਚਲੋ ਕੋਈ ਗੱਲ ਨਹੀਂ, ਅਸੀਂ ਜਾ ਕੇ ਹੁਣ ਤੁਹਾਨੂੰ ਮਿਲਦੇ ਜੀ ਗੁਰਦੁਆਰਾ ਸਾਹਿਬ। ਲਓ ਜੀ, ਪਹੁੰਚ ਗਏ ਜੋੜ ਜੀ ਸਾਹਿਬ ਤੇ ਕਰਾਉਂਦੇ ਆਪਾਂ ਤੁਹਾਨੂੰ ਜਾ ਕੇ ਅੰਦਰ ਦਰਸ਼ਨ। ਵਾਹਿਗੁਰੂ ਭਲੀ ਕਰੇ।
ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ। ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ। ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ। ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਲਾ ਲੈ ਮਾਲਕਾ। ਪੜ੍ਹੋ ਸਾਰੇ। ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ। ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ।